ਤੇ ਦਸਵੇਂ ਪਾਤਸ਼ਾਹ ਨੇ ਕੀ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੁਣ ਆਪਾਂ ਨੂੰ ਤੇ ਅੱਜ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ। ਭਾਵੇਂ ਸਰੀਰ ਕਰਕੇ ਸਤਿਗੁਰਾਂ ਨੂੰ ਪਤਾ ਸੀ ਅਸੀਂ ਚਲੇ ਜਾਣਾ, ਤੁਸੀਂ ਬੱਚੇ ਆ।
ਜੋ ਮਿਲ ਰਸਤੇ ਗਊ ਪ੍ਰੀਤ, ਕਾਮਣ ਪ੍ਰੀਤ ਜਾਂ
ਇਹ ਉਹ ਜੋਤ ਆ ਜਿਹੜੀ ਦਸਾਂ ਪਾਤਸ਼ਾਹਾਂ ਦੀ ਜੋਤ ਦੇ ਵਿੱਚੋਂ 11ਵੀਂ ਜੋਤ ਅੱਜ ਸਾਡੀ ਅਗਵਾਈ ਕਰਦੀ, ਜਿਹਨੂੰ ਗੁਰੂ ਦਸਮ ਪਾਤਸ਼ਾਹ ਜੀ ਨੇ ਆਪ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ।
ਅਰਜਨ ਪ੍ਰੀਤ ਜਾਂ ਹਰ ਜਸ ਦਾ। ਧੰਨ ਧੰਨ ਸਾਹਿਬ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਤੋਂ ਬਲਿਹਾਰੇ ਜਾਈਏ।
ਕਈ ਵਾਰੀ ਕਹਿ ਦਿੰਦੇ ਜੀ ਇਹ ਤਾਂ ਸਾਖਸ਼ਾਤ ਦਿਸਣਾ ਚਾਹੀਦਾ।
ਜਿਵੇਂ ਦੀਆਂ ਸਤਿਗੁਰੂ ਜੀ ਉਦਾਹਰਨਾਂ ਦੇਵੇ ਕਿ
ਮੈਂ ਵਾਅਦੇ ਨਾਲ ਕਹਿੰਦਾ, ਗੁਰਬਾਣੀ ਪੜ੍ਹਨ ਲੱਗ ਪਓ, ਸਾਰਾ ਕੁਝ ਦਿਸਣ ਲੱਗ ਪਊ।
ਇੱਕ ਮਨੁੱਖ ਮਾਤਰ ਜਿਹੜਾ ਅੰਦਰੋਂ ਸੁੱਤਾ ਹੈ, ਉਹਨੂੰ ਜਗਾਉਣ ਦਾ ਕੰਮ
ਆ ਮੈਂ ਹੁਣ ਉਦਾਹਰਨਾਂ ਦਿੱਤੀਆਂ ਨਾ, ਇਹ ਸਤਿਗੁਰੂ ਜੀ ਨੇ ਤੁਹਾਨੂੰ ਸਮਝਾਉਣ ਲਈ ਕੀਤੀਆਂ ਕਿ ਤੂੰ ਭਾਈ ਜੇ ਚਾਹੁੰਨਾ ਗੁਰੂ ਦੇ ਦਰਸ਼ਨ ਕਰਨੇ, ਫਿਰ ਬਾਣੀ ਗੁਰੂ, ਗੁਰੂ ਹੈ ਬਾਣੀ, ਫਿਰ ਭਾਈ ਬਾਣੀ ਨੂੰ ਗੁਰੂ ਕਰਕੇ ਜਾਣੀ।
ਸਰਦਾਰ ਵਰਿਆਮ ਸਿੰਘ ਸਾਡੇ ਪ੍ਰਚਾਰਕ, ਜਿਹੜੇ ਉਸ ਮਹਾਨ ਸਿੱਖ ਪੰਥ ਦੇ ਮਹਾਨ ਸਿੱਖ ਰਿਆਤ ਭਾਈ ਗੁਰਦਾਸ ਜੀ ਦੀਆਂ ਕਿਰਤਾਂ ਤੇ ਵਿਚਾਰ ਤੁਹਾਡੇ ਨਾਲ ਸਾਂਝ ਪਾ ਰਹੇ ਸੀ।
ਇਹੋ ਸੰਦੇਸ਼ ਲੈ ਕੇ ਆ ਜਿਹੜੇ ਬੱਚੇ ਤੁਹਾਡੇ ਵਲੰਟੀਅਰ ਆ, ਅੱਜ ਪਿੰਡਾਂ ਦੇ ਵਿੱਚ ਜਾਂਦੇ ਆ ਔਰ ਵੱਡੇ ਪੱਧਰ ਦੇ ਉੱਤੇ ਇਹ ਅੱਜ ਉਹਨਾਂ ਰੂਹਾਂ ਨੂੰ, ਜਿਹੜੀਆਂ ਰੂਹਾਂ ਟੈਂਪਰੇਰੀ ਤੌਰ ਤੇ ਸਮੇਂ ਅਨੁਸਾਰ ਚਾਹੁੰਦੀਆਂ ਭਈ ਸਾਨੂੰ ਕੁਝ ਰਾਹਤ ਮਿਲੇ, ਇਹ ਉਹਨਾਂ ਦੇ ਉੱਤੇ ਜ਼ਖਮਾਂ ਦੇ ਉੱਤੇ ਮੱਲਮ ਲਾ ਕੇ ਗੁਰਬਾਣੀ ਦੀ ਆ ਬੱਚੀਆਂ ਹੁਣ ਕਿਵੇਂ ਆਪਣੇ ਤੁਹਾਡੇ ਸਾਹਮਣੇ ਕੀਰਤਨ ਤੇ 12 ਗਾ ਕੇ ਗਈਆਂ।
ਸਤਿਗੁਰੂ ਜੀ ਦੀ ਗੁਰਬਾਣੀ ਕਹਿੰਦੇ ਜਿਵੇਂ ਬੱਚਾ ਗਊ ਦੀ ਪ੍ਰੀਤ ਜਦੋਂ ਗਊ ਬੱਚੇ ਨੂੰ ਮਿਲਦੀ, ਆਤਮਿਕ ਤੌਰ ਤੇ ਤ੍ਰਿਪਤ ਤੇ ਆਤਮਿਕ ਤੌਰ ਤੇ ਗੁਰਬਾਣੀ ਅੱਖਰ ਦਾ ਗਿਆਨ ਵੀ ਆ ਤੇ ਆਤਮਿਕ ਤੌਰ ਤੇ ਮਨੁੱਖ ਨੂੰ ਫਿਰ ਦਿੱਤਾ। ਕਹਿੰਦੇ ਇੱਕ ਸੁਹਾਗਵਤੀ ਔਰਤ ਜਿਹੜੇ ਆਪਣੇ ਪਿਰ ਨੂੰ, ਆਪਣੇ ਪਤੀ ਨੂੰ ਮਿਲ ਲੈਂਦੀ, ਉਹਦੀ ਆਤਮਿਕ ਤੌਰ ਤੇ ਤ੍ਰਿਪਤੀ ਹੋ ਜਾਂਦੀ।
ਇਹ ਇੱਕ ਜਿੱਦਾਂ ਕਹਿੰਦੇ ਹੁੰਦੇ ਲਾਉਣ ਦੀ ਜੇ ਜੁਗਤੀ ਆ, ਜਿਵੇਂ ਆਪਾਂ ਪਨੀਰ ਕੱਢਣਾ ਹੁੰਦਾ ਦੁੱਧ ਦੇ ਵਿੱਚ, ਫਿਰ ਆਪਾਂ ਖਟਾਈ ਪਾ ਕੇ ਪਨੀਰ ਚੁਣ ਲੈਂਦੇ ਨਾ, ਇਹ ਚੇਟਕ ਲਾਉਣ ਦੀ ਲੋੜ ਆ ਅੱਜ ਸਾਨੂੰ ਸਾਰਿਆਂ ਨੂੰ।
ਇਸੇ ਹੀ ਤਰਜ਼ ਤੇ ਜਿਹੜਾ ਗੁਰੂ ਦਾ ਜਨ ਹਰੀ ਜਨ ਆ, ਉਹ ਜਿਹੜੇ ਹਰੀ ਦੇ ਗੁਣ ਗਾਇਨ ਕਰਨ ਲੱਗੂ ਤੇ ਮਾਨਸਿਕ ਤੌਰ ਤੇ ਉਹਦੀ ਬੜੀ ਪ੍ਰਤੀਤੀ
ਤੇ ਮੈਂ ਆਪਣੀ ਭੈਣ ਬੀਬੀ ਮਨਜੀਤ ਕੌਰ ਨੂੰ ਇਹ ਵਧਾਈ ਵੀ ਦੇਣਾ।
ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ, ਉਹ ਸਮਾਂ ਐਵੇਂ ਦਾ ਸੀ ਉਦੋਂ ਵੀ ਬਹੁਤ ਲੋਕ ਇੱਥੇ ਮਹਾਰਥੀ ਰਤੀ
ਦੇਖੋ, ਮੂੰਹ ਤੇ ਸਿਫਤ ਕਰਨੀ ਕਹਿੰਦੇ ਸਿਆਣੇ ਚੰਗੀ ਨਹੀਂ ਹੁੰਦੀ। ਆ ਬਰਿਆਮ ਸਿੰਘ ਸਾਡਾ ਪ੍ਰਚਾਰਕ ਆ, ਦੂਸਰੇ ਪ੍ਰਚਾਰਕ ਬੈਠੇ, ਪਰ ਜਿਸ ਸਪਿਰਟ ਨਾਲ ਇਹ ਬੱਚੇ ਕੰਮ ਕਰਦੇ ਆ ਵਲੰਟੀਅਰ, ਮੈਂ ਅਕਸਰ ਦੇਖਦਾ, ਬਹੁਤ ਚਿਰ ਦਾ 28 ਸਾਲ ਦਾ ਮੈਂਬਰ ਆ ਤੁਹਾਡੇ ਹਲਕੇ ਤੇ ਆ।
ਔਰ ਬਹੁਤ ਵੱਡੇ ਪੈਰੋਕਾਰ ਸੀ ਜਿਹੜੇ ਧਰਮ ਨੂੰ ਆਪਣੇ ਢੰਗ ਦੇ ਨਾਲ ਚਲਾਉਂਦੇ ਸੀ।
ਅਮਰਜੀਤ ਸਿੰਘ ਹੁਣੀ ਵੀ ਲਾਉਂਦੇ ਦੀਵਾਨ, ਮੈਂ ਆਪ ਵੀ ਜਾਂਦਾ ਰਹਿੰਦਾ।
ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਨਿਵੇਕਲਾ ਸਾਨੂੰ ਸਿਧਾਂਤ ਇੱਕ ਓੰਕਾਰ ਦਾ ਬਖਸ਼ਿਸ਼ ਕੀਤਾ ਤੇ ਲੋਕਾਂ ਨੇ ਉਦੋਂ ਵਿਰੋਧ ਵੀ ਕੀਤਾ, ਧਾਰਮਿਕ ਲੋਕਾਂ ਨੇ।
ਹੁਣ ਤਾਂ ਸਮਾਂ ਨਹੀਂ ਬਣਦਾ ਕਿਉਂਕਿ ਰੁਝੇਵੇਂ ਇੰਨੇ ਹੋ ਗਏ ਤੇ ਕਲਿਆਣ ਸਿੰਘ ਬੈਠਾ।
ਕਿਉਂ ਵਿਰੋਧ ਕੀਤਾ ਸੀ?
ਪਰ ਇਹਨਾਂ ਬੱਚਿਆਂ ਦਾ ਕੰਮ ਜਿਹੜਾ ਕਰਨ ਦਾ ਢੰਗ ਸੀ, ਮੈਨੂੰ ਪਿੰਡਾਂ ਵਾਲੇ ਕਹਿੰਦੇ ਆ ਵੀ ਜੀ ਉਹ ਮੁੜ ਕੇ ਭੇਜੋ, ਨਹੀਂ ਤਾਂ ਆਪਾਂ ਦੇਖਦੇ ਪ੍ਰਚਾਰਕਾਂ ਨੂੰ ਧੱਕੇ ਮਾਰ ਕੇ ਕਹਿੰਦੇ ਕੋਈ ਨਹੀਂ ਜੀ ਜਾਓ, 2 ਘੰਟੇ ਬੈਠੇ ਬੜੇ ਔਖੇ ਹੋ ਕੇ ਰਾਤ ਨੂੰ ਦੀਵਾਨ 'ਚ।
ਪਹਿਲਾ ਤਾਂ ਕਿਉਂਕਿ ਧਰਮ ਦੇ ਵਿੱਚ ਵੰਡੀਆਂ ਸੀ, ਉਹਨੇ ਕਿਹਾ ਇੱਕ ਓੰਕਾਰ ਦੀ ਗੱਲ ਕਰਨ ਵਾਲਾ ਕੌਣ ਆਇਆ, ਕਿਉਂਕਿ ਦੁਕਾਨਦਾਰੀਆਂ ਬੰਦ ਹੋਣੀਆਂ ਸੀ। ਪਰ ਗੁਰੂ ਸਾਹਿਬ ਜੀ ਨੇ ਕਿਸੇ ਦੇ ਨਾਲ ਲੜਾਈ ਨਹੀਂ ਲਈ, ਕੇਵਲ ਦਾ ਕੇਵਲ ਗੁਰ ਸ਼ਬਦ ਰਾਹੀਂ ਸਾਰੀਆਂ ਜਿਹੜੀਆਂ ਰੂਹਾਂ ਮਾਨਸਿਕ ਤੌਰ ਤੇ ਕਮਜ਼ੋਰ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਰਾਹੀਂ ਠੰਡੀਆਂ ਕੀਤਾ।
ਇਹ ਬੱਚੇ ਪ੍ਰਸ਼ੰਸਾ ਦੇ ਪਾਤਰ ਆ। ਤੇ ਮੈਂ ਅਕਸਰ ਦੇਖਦਾ ਜੇ ਕੋਈ ਬੱਚਾ ਸਾਡੇ ਸਕੂਲਾਂ ਕਾਲਜਾਂ ਦਾ ਟੀਚਰ ਆ ਨਾ, ਜੇ 80,000 ਰੁਪਇਆ ਤਨਖਾਹ ਲੈਂਦਾ, ਉਹ ਕਹਿੰਦਾ ਕੋਈ ਕੰਮ ਕਰਨ ਦੀ ਲੋੜ ਨਹੀਂ, ਹੁਣ ਪੱਕਾ ਹੋ ਗਿਆ। ਤੇ ਜਿਹੜੇ 10,000 ਤੇ ਲੱਗੇ ਉਹ ਮੈਨੂੰ ਕਹਿੰਦੇ ਜੀ ਸਾਨੂੰ ਪੱਕੇ ਨਾ ਕਰਿਓ, ਸਾਨੂੰ 10,000 ਲੱਗਾ ਰਹਿਣ ਦਿਓ।
ਤੇ ਮੈਂ ਬੈਠਾ ਹੁਣ ਇੱਥੇ ਦੇਖਦਾ ਸੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਹਨਾਂ ਸੱਧਰਾਂ ਦੇ ਵਿੱਚ ਜਾ ਕੇ ਜਿਹੜੇ ਸਮਾਜ ਤੋਂ ਟੁੱਟ ਚੁੱਕੇ ਸੀ, ਜਿਹੜੇ ਕੀਰਤੀ ਆਪਣੇ ਢੰਗ ਨਾਲ ਕਰਦੇ ਸੀ, ਉਹਨਾਂ ਨੂੰ ਜਾ ਕੇ ਮਾਨਸਿਕ ਤੌਰ ਤੇ ਸੁਚੇਤ ਕੀਤਾ ਕਿ ਤੁਹਾਡਾ ਜਿਹੜਾ ਮਾਰਗ ਆ ਉਹ ਗ੍ਰਸਤ ਦਾ ਮਾਰਗ ਸਭ ਤੋਂ ਪ੍ਰਧਾਨ ਆ।
ਤੇ ਕੰਮ ਉਹ ਇਕੱਲੇ ਜਣੇ 80-80 ਹਜ਼ਾਰ ਦੇ ਬਰੋਬਰ ਦੇ ਦੋ ਦੋ ਅਧਿਆਪਕਾਂ ਦਾ ਕੰਮ ਕਰਦੇ ਆ। ਇਹ ਉਹ ਬੱਚੇ ਆ। ਤੁਸੀਂ ਮੈਂ ਅੱਗੇ ਵੀ ਅਸੀਂ ਪਿੱਛੇ ਜਦੋਂ ਭੈਣ ਜੀ ਨੂੰ ਪਤਾ ਅਸੀਂ ਬੱਚੇ ਰੱਖੇ ਸੀ, ਜਿਨ੍ਹਾਂ ਦੀ ਗੱਲ ਹੁਣੇ ਤੁਹਾਡੇ ਨਾਲ ਕਰਕੇ ਬਰਿਆਮ ਸਿੰਘ ਹੁਣੀ ਗਏ ਆ, ਉਹਨਾਂ ਬੱਚਿਆਂ ਨਾਲ ਅਸੀਂ ਵਾਅਦਾ ਕੀਤਾ ਸੀ ਵੀ ਤੁਸੀਂ ਸਕਾਲਰਸ਼ਿਪ ਤੁਹਾਨੂੰ 1 ਸਾਲ ਦਿਆਂਗੇ।
ਤੇ ਸਤਿਗੁਰੂ ਜੀ ਨੇ ਜਿੱਦਾਂ ਆਮ ਇੱਕ ਸਾਡੇ ਗਾਥਾ ਹੁੰਦੀ ਵੀ ਜੇ ਕੋਈ ਪਿਆਸਾ ਹੋਵੇ ਖੂਹ ਤੇ ਜਾਣਾ ਪੈਂਦਾ, ਜ਼ਰੂਰਤ ਤੇ ਜਾਂ ਨਲਕੇ ਤੇ ਜਾਣਾ ਪੈਂਦਾ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪ ਜਾ ਕੇ ਉਹ ਰੂਹਾਂ ਸੀਗੀਆਂ ਬੰਦਗੀ ਵਾਲੀਆਂ, ਉਹਨਾਂ ਨੂੰ ਕਿਉਂਕਿ ਵਿਸਰੇ ਹੋ ਚੁੱਕੇ ਸੀ, ਗੁਰਬਾਣੀ ਦੇ ਸ਼ਬਦ ਰਾਹੀਂ ਉਹਨਾਂ ਨੂੰ ਉਜਾਗਰ ਕੀਤਾ।
ਉਹਦੀ 2 ਸਾਲ ਕੰਮ ਕੀਤਾ, ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਬਣ ਕੇ ਵਿਚਰ ਰਹੇ ਆ। ਇਹ ਤਾਈਓ ਸੰਭਵ ਆ ਜੇ ਮੋਹਰਿਓਂ ਤੁਸੀਂ ਵੀ ਰਿਸਪੌਂਡ ਕਰੋਗੇ, ਕਿਉਂਕਿ ਅੱਜ ਬਹੁਤ ਪਾਸਿਓਂ ਹਮਲੇ ਹੋ ਰਹੇ ਸਿੱਖੀ ਦੇ ਉੱਤੇ। ਸਾਡਾ ਗੁਰੂ ਸਿਧਾਂਤ, ਸਾਡੀ ਤਰਜਮਾਨੀ ਕਰਦੀ ਪੰਜਾਬੀ ਗੁਰਮੁਖੀ। ਤੇ ਮੈਂ ਇੱਕ ਫਿਰਕੇ ਦਾ ਨਾਂ ਨਹੀਂ ਲੈਣਾ, ਉਹ ਫਿਰਕੇ ਦੇ ਜਿਹੜੇ 250-250 ਬੰਦਾ ਰਹਿ ਗਿਆ।
ਆ ਜਿੰਨੀ ਫਲਵਾੜੀ ਤੁਹਾਡੇ ਵਲੰਟੀਅਰ, ਇਹ ਵਲੰਟੀਅਰ ਸ਼ਬਦ ਕੀ ਆ?
ਅੱਜ ਵਲੰਟੀਅਰ ਵਲੰਟੀਅਰ ਕਹਿੰਦੇ ਲੋਕ ਪੰਜਾਬ ਦੇ ਵਿੱਚ ਸਰਕਾਰ ਇਹ ਵਲੰਟੀਅਰ ਉਸ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸੁਨੇਹੇ ਤੇ ਚੱਲਦੇ ਆ।
ਉਹਨਾਂ ਦੇ ਵਿੱਚ ਇੱਕ ਸਿਆਣਾ ਬੰਦਾ ਸੀ, ਉਹ ਕਹਿੰਦਾ ਹੁਣ ਤੁਹਾਡਾ ਖਾਤਮੇ ਦੇ ਕੰਢੇ ਚੱਲੇ ਆ, ਮੇਰੇ ਨਾਲ ਚਲੋ। ਜੰਗਲਾਂ ਦੇ ਵਿੱਚ ਲੈ ਗਿਆ ਉਹਨਾਂ ਨੂੰ। ਉਹਨੇ ਦੋ ਗੱਲਾਂ ਬਹੁਤ ਵੱਡੀਆਂ ਦਿੱਤੀਆਂ, ਅੱਜ ਸਾਨੂੰ ਵੀ ਆਪਣੇ ਵਿੱਚ ਸਮਾਉਣ ਦੀ ਲੋੜ ਆ।
ਕਿਹੜਾ ਸੁਨੇਹਾ? ਕਿ ਘਰਾਂ ਦੇ ਵਿਹੜਿਆਂ ਦੇ ਵਿੱਚ ਜਾ ਕੇ 5-5 ਦਿਨ, 7-7 ਦਿਨ, 8-8 ਦਿਨ, 10-10 ਦਿਨ।
ਉਹ ਕਹਿੰਦਾ ਇੱਕ ਤਾਂ ਆਪਣੀ ਮਾਤ ਭਾਸ਼ਾ ਨਹੀਂ ਛੱਡਣੀ, ਇਹ ਜਿੰਨੇ ਬੱਚੇ ਆ ਇਹਨਾਂ ਨੂੰ ਮਾਤ ਭਾਸ਼ਾ ਦੱਸਣੀ ਪਈ, ਛੱਡਣੀ ਨਹੀਂ ਕਦੇ ਵੀ।
ਮੇਰੇ ਕੋਲ ਰਾਤੀ ਕੋ ਸੱਜਣ ਆਏ, ਕਹਿੰਦੇ ਜੀ ਮਿਰਜ਼ਾਪੁਰ ਖੜਿਆਲੇ ਦੇ ਵਿੱਚ ਅਸੀਂ ਹਫ਼ਤਾ ਰੱਖਿਆ ਤੇ ਕਹਿੰਦੇ 12-13 ਦਿਨ ਇਹ ਬੱਚੇ ਉੱਥੇ ਰੱਖੇ।
ਤੇ ਸਾਡੀ ਮਾਤ ਭਾਸ਼ਾ ਕਿਹੜੀ ਹੈ ਬੱਚਿਓ?
ਇਹ ਅੱਜ ਸੰਦੇਸ਼ ਫੜਨ ਦੀ ਲੋੜ ਆ ਕਿ ਮਾਨਸਿਕ ਤੌਰ ਤੇ ਜਿਹੜੇ ਕਮਜ਼ੋਰ ਪੁਰਖ ਆ ਸਹਾਰਾ ਟੋਲਦੇ ਆ ਦੂਸਰਿਆਂ ਦਾ, ਉਹ ਕਿਹੜਾ ਸਹਾਰਾ?
ਸਾਡੀ ਮਾਤ ਭਾਸ਼ਾ ਕਿਹੜੀ ਆ? ਗੁਰਮੁਖੀ ਪੰਜਾਬੀ, ਇਹ ਸਾਡੀ ਮਾਤ ਭਾਸ਼ਾ। ਦੂਜਾ ਉਹਨੇ ਕਿਹਾ ਜਿਹੜਾ ਬੱਚੇ ਇਹਨਾਂ ਨੂੰ ਚੜ੍ਹਦਾ ਸੂਰਜ ਦਿਖਾ ਲੈਣਾ, ਲਹਿੰਦਾ ਸੂਰਜ ਨਹੀਂ ਦਿਖਾ ਲੈਣਾ।
ਕੋਈ ਚਾਰ ਪੈਸੇ ਦੇ ਦਊ, ਕੋਈ ਹੋਰ ਤੁਹਾਡਾ ਸਵਾਰ ਦਊਗਾ, ਇਹ ਅੱਜ ਹੈਗਾ ਕੱਲ ਨੂੰ ਨਹੀਂ।
ਕਿ ਤੁਸੀਂ ਹਾਲੇ ਜ਼ਿੰਦਗੀ ਦੇ ਵਿੱਚ ਨਵੇਂ ਉੱਠੇ ਆ, ਤੁਸੀਂ ਪਵਿੱਤਰ ਗੁਰਬਾਣੀ ਗੁਰਮੁਖੀ ਰਾਹੀਂ
ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੀ ਸਾਨੂੰ ਪਵਿੱਤਰ ਗੁਰਬਾਣੀ ਬਖਸ਼ਿਸ਼ ਕੀਤੀ ਸੀ, ਇੱਕ ਗੱਲ ਜੇ ਸਾਡੇ ਹਿਰਦਿਆਂ ਵਿੱਚ ਵਸ ਜਾਵੇ, ਕਿਉਂਕਿ ਆਪਾਂ ਅੱਜ ਦੇਖਦੇ ਹਾਂ ਸਰੀਰਕ ਤੌਰ ਤੇ ਬਹੁਤ ਸਾਰੇ ਆ ਜਿਹੜੇ ਸਰੀਰਾਂ ਨੂੰ ਮਹੱਤਵ ਦੇ ਰਹੇ ਆ। ਤੇ ਮੈਂ ਇੱਕੋ ਗੱਲ ਕਹਿਣਾ ਹੁੰਦਾ, ਦਸਾਂ ਪਾਤਸ਼ਾਹਾਂ ਦੀ ਜੋਤ ਕਿਉਂ ਗੁਰੂ ਸਾਹਿਬ ਜੀ ਨੂੰ ਕਹਿੰਦੇ ਆ? ਸਤਿਗੁਰੂ ਜੀ ਦਸਾਂ ਪਾਤਸ਼ਾਹਾਂ ਦੀ ਜੋਤ, ਕਿਉਂਕਿ ਜਦ ਭਗਤ ਜਨ ਵੀ ਬੈਠੇ ਆ ਇਹਦੇ ਵਿੱਚ, ਭੱਟ ਵੀ ਬੈਠੇ ਆ, ਇਹ ਚ ਗੁਰੂ ਕੇ ਸਿੱਖ ਵੀ ਬੈਠੇ। ਇਹ ਗੁਰੂ ਜੋਤ ਦਸਾਂ ਪਾਤਸ਼ਾਹਾਂ ਦੀ ਤਾਂ ਆ। ਗੁਰੂ ਨਾਨਕ ਦੇਵ ਪਾਤਸ਼ਾਹ ਦਾ ਗੁਰੂ ਸੀ ਗੁਰਸ਼ਬਦ, ਇੱਕ ਓੰਕਾਰ। ਉਹ ਸਤਿਗੁਰੂ ਜੀ ਨੇ ਉਹਨਾਂ ਦੀ ਆਰਾਧਨਾ ਕਰਕੇ ਗਾਹਾਂ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜਿਹੜੇ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਫਿਰ ਆਪ ਨਾਰੀਅਲ ਤੇ ਗੁਰਤਾ ਗੱਦੀ ਬਾਬਾ ਬੁੱਢਾ ਜੀ ਕੋਲੋਂ ਤਿਲਕ ਦਵਾਇਆ। ਐਵੇਂ ਹੀ ਦਸਾਂ ਪਾਤਸ਼ਾਹੀਆਂ ਤੱਕ, ਨੌਵੀਂ ਪਾਤਸ਼ਾਹ ਤਾਈਂ ਇਹ ਸਾਰੀ ਖੇਡ ਚੱਲੀ। ਇੱਕ ਜੋਤ ਦੂਸਰੀ ਜੋਤ ਵਿੱਚ ਜਿੱਲੇ ਪ੍ਰਵੇਸ਼ ਹੁੰਦੀ ਸੀ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਬਖਸ਼ਿਸ਼ ਦੀ ਪਾਤਰ ਬਣਦੀ ਸੀ। ਤੇ ਦਸਵੇਂ ਪਾਤਸ਼ਾਹ ਨੇ ਕੀ ਕੀਤਾ? ਇਹ ਹੁਣ ਆਪਾਂ ਨੂੰ ਤੇ ਅੱਜ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ। ਭਾਵੇਂ ਸਰੀਰ ਕਰਕੇ ਸਤਿਗੁਰਾਂ ਨੂੰ ਪਤਾ ਸੀ ਅਸੀਂ ਚਲੇ ਜਾਣਾ, ਤੁਸੀਂ ਬੱਚੇ ਆ। ਇਹ ਉਹ ਜੋਤ ਆ ਜਿਹੜੀ ਦਸਾਂ ਪਾਤਸ਼ਾਹਾਂ ਦੀ ਜੋਤ ਦੇ ਵਿੱਚੋਂ 11ਵੀਂ ਜੋਤ ਅੱਜ ਸਾਡੀ ਅਗਵਾਈ ਕਰਦੀ, ਜਿਹਨੂੰ ਗੁਰੂ ਦਸਮ ਪਾਤਸ਼ਾਹ ਜੀ ਨੇ ਆਪ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਕਈ ਵਾਰੀ ਕਹਿ ਦਿੰਦੇ ਜੀ ਇਹ ਤਾਂ ਸਾਖਸ਼ਾਤ ਦਿਸਣਾ ਚਾਹੀਦਾ। ਮੈਂ ਵਾਅਦੇ ਨਾਲ ਕਹਿੰਦਾ, ਗੁਰਬਾਣੀ ਪੜ੍ਹਨ ਲੱਗ ਪਓ, ਸਾਰਾ ਕੁਝ ਦਿਸਣ ਲੱਗ ਪਊ। ਆ ਮੈਂ ਹੁਣ ਉਦਾਹਰਨਾਂ ਦਿੱਤੀਆਂ ਨਾ, ਇਹ ਸਤਿਗੁਰੂ ਜੀ ਨੇ ਤੁਹਾਨੂੰ ਸਮਝਾਉਣ ਲਈ ਕੀਤੀਆਂ ਕਿ ਤੂੰ ਭਾਈ ਜੇ ਚਾਹੁੰਨਾ ਗੁਰੂ ਦੇ ਦਰਸ਼ਨ ਕਰਨੇ, ਫਿਰ ਬਾਣੀ ਗੁਰੂ, ਗੁਰੂ ਹੈ ਬਾਣੀ, ਫਿਰ ਭਾਈ ਬਾਣੀ ਨੂੰ ਗੁਰੂ ਕਰਕੇ ਜਾਣੀ। ਇਹੋ ਸੰਦੇਸ਼ ਲੈ ਕੇ ਆ ਜਿਹੜੇ ਬੱਚੇ ਤੁਹਾਡੇ ਵਲੰਟੀਅਰ ਆ, ਅੱਜ ਪਿੰਡਾਂ ਦੇ ਵਿੱਚ ਜਾਂਦੇ ਆ ਔਰ ਵੱਡੇ ਪੱਧਰ ਦੇ ਉੱਤੇ ਇਹ ਅੱਜ ਉਹਨਾਂ ਰੂਹਾਂ ਨੂੰ, ਜਿਹੜੀਆਂ ਰੂਹਾਂ ਟੈਂਪਰੇਰੀ ਤੌਰ ਤੇ ਸਮੇਂ ਅਨੁਸਾਰ ਚਾਹੁੰਦੀਆਂ ਵੀ ਸਾਨੂੰ ਕੁਝ ਰਾਹਤ ਮਿਲੇ, ਇਹ ਉਹਨਾਂ ਦੇ ਉੱਤੇ ਜ਼ਖਮਾਂ ਦੇ ਉੱਤੇ ਮੱਲਮ ਲਾ ਕੇ ਗੁਰਬਾਣੀ ਦੀ ਆ ਬੱਚੀਆਂ ਹੁਣ ਕਿਵੇਂ ਆਪਣੇ ਤੁਹਾਡੇ ਸਾਹਮਣੇ ਕੀਰਤਨ ਤੇ 12 ਗਾ ਕੇ ਗਈਆਂ। ਇਹ ਇੱਕ ਜਿੱਦਾਂ ਕਹਿੰਦੇ ਹੁੰਦੇ ਲਾਉਣ ਦੀ ਇੱਕ ਜੁਗਤੀ ਆ, ਜਿਵੇਂ ਆਪਾਂ ਪਨੀਰ ਕੱਢਣਾ ਹੁੰਦਾ ਦੁੱਧ ਦੇ ਵਿੱਚ, ਫਿਰ ਆਪਾਂ ਖਟਾਈ ਪਾ ਕੇ ਪਨੀਰ ਚੁਣ ਲੈਂਦੇ ਨਾ, ਇਹ ਚੇਟਕ ਲਾਉਣ ਦੀ ਲੋੜ ਆ ਅੱਜ ਸਾਨੂੰ ਸਾਰਿਆਂ ਨੂੰ। ਤੇ ਮੈਂ ਆਪਣੀ ਭੈਣ ਬੀਬੀ ਮਨਜੀਤ ਕੌਰ ਨੂੰ ਇਹ ਵਧਾਈ ਵੀ ਦੇਣਾ। ਦੇਖੋ, ਮੂੰਹ ਤੇ ਸਿਫਤ ਕਰਨੀ ਕਹਿੰਦੇ ਸਿਆਣੇ ਚੰਗੀ ਨਹੀਂ ਹੁੰਦੀ ਆ। ਬਰਿਆਮ ਸਿੰਘ ਸਾਡਾ ਪ੍ਰਚਾਰਕ ਆ, ਦੂਸਰੇ ਪ੍ਰਚਾਰਕ ਬੈਠੇ, ਪਰ ਜਿਸ ਸਪੀਡ ਨਾਲ ਇਹ ਬੱਚੇ ਕੰਮ ਕਰਦੇ ਆ ਵਲੰਟੀਅਰ, ਮੈਂ ਅਕਸਰ ਦੇਖਦਾ, ਬਹੁਤ ਚਿਰ ਦਾ 28 ਸਾਲ ਦਾ ਮੈਂਬਰ ਆ ਤੁਹਾਡੇ ਹਲਕੇ ਤੇ ਆ ਅਮਰਜੀਤ ਸਿੰਘ ਹੁਣੀ ਵੀ ਲਾਉਂਦੇ ਦੀਵਾਨ, ਮੈਂ ਆਪ ਵੀ ਜਾਂਦਾ ਰਹਿੰਦਾ। ਹੁਣ ਤਾਂ ਸਮਾਂ ਨਹੀਂ ਬਣਦਾ ਕਿਉਂਕਿ ਰੁਝੇਵੇਂ ਇੰਨੇ ਹੋ ਗਏ, ਤੇ ਕਲਿਆਣ ਸਿੰਘ ਬੈਠਾ। ਪਰ ਇਹਨਾਂ ਬੱਚਿਆਂ ਦਾ ਕੰਮ ਜਿਹੜਾ ਕਰਨ ਦਾ ਢੰਗ ਸੀ, ਮੈਨੂੰ ਪਿੰਡਾਂ ਵਾਲੇ ਕਹਿੰਦੇ ਆ ਵੀ ਜੀ ਉਹ ਮੁੜ ਕੇ ਭੇਜੋ, ਨਹੀਂ ਤਾਂ ਆਪਾਂ ਦੇਖਦੇ ਪ੍ਰਚਾਰਕਾਂ ਨੂੰ ਧੱਕੇ ਮਾਰ ਕੇ ਕਹਿੰਦੇ ਕੋਈ ਨਹੀਂ ਜੀ ਜਾਓ, 2 ਘੰਟੇ ਬੈਠੇ ਬੜੇ ਔਖੇ ਹੋ ਕੇ ਰਾਤ ਨੂੰ ਦੀਵਾਨ 'ਚ। ਇਹ ਬੱਚੇ ਪ੍ਰਸ਼ੰਸਾ ਦੇ ਪਾਤਰ ਆ। ਤੇ ਮੈਂ ਅਕਸਰ ਦੇਖਦਾ ਜੇ ਕੋਈ ਬੱਚਾ ਸਾਡੇ ਸਕੂਲਾਂ ਕਾਲਜਾਂ ਦਾ ਟੀਚਰ ਆ ਨਾ, ਜੇ 80,000 ਰੁਪਇਆ ਤਨਖਾਹ ਲੈਂਦਾ, ਉਹ ਕਹਿੰਦਾ ਕੋਈ ਕੰਮ ਕਰਨ ਦੀ ਲੋੜ ਨਹੀਂ, ਹੁਣ ਪੱਕਾ ਹੋ ਗਿਆ। ਤੇ ਜਿਹੜੇ 10,000 ਤੇ ਲੱਗੇ ਉਹ ਮੈਨੂੰ ਕਹਿੰਦੇ ਜੀ ਸਾਨੂੰ ਪੱਕੇ ਨਾ ਕਰਿਓ, ਸਾਨੂੰ 10,000 ਲੱਗਾ ਰਹਿਣ ਦਿਓ। ਤੇ ਕੰਮ ਉਹ ਇਕੱਲੇ ਜਣੇ 80-80 ਹਜ਼ਾਰ ਦੇ ਬਰੋਬਰ ਦੇ ਦੋ ਦੋ ਅਧਿਆਪਕਾਂ ਦਾ ਕੰਮ ਕਰਦੇ ਆ। ਇਹ ਉਹ ਬੱਚੇ ਆ। ਤੁਸੀਂ ਮੈਂ ਅੱਗੇ ਵੀ ਅਸੀਂ ਪਿੱਛੇ ਜਦੋਂ ਭੈਣ ਜੀ ਨੂੰ ਪਤਾ ਅਸੀਂ ਬੱਚੇ ਰੱਖੇ ਸੀ ਜਿਨ੍ਹਾਂ ਦੀ ਗੱਲ ਹੁਣੇ ਤੁਹਾਡੇ ਨਾਲ ਕਰਕੇ ਬਰਿਆਮ ਸਿੰਘ ਹੁਣੀ ਗਏ ਆ, ਉਹਨਾਂ ਬੱਚਿਆਂ ਨਾਲ ਅਸੀਂ ਵਾਅਦਾ ਕੀਤਾ ਸੀ ਵੀ ਤੁਸੀਂ ਸਕਾਲਰਸ਼ਿਪ ਤੁਹਾਨੂੰ 1 ਸਾਲ ਦਿਆਂਗੇ। ਉਹਦੀ 2 ਸਾਲ ਕੰਮ ਕੀਤਾ, ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਬਣ ਕੇ ਵਿਚਰ ਰਹੇ ਆ। ਇਹ ਤਾਈਓ ਸੰਭਵ ਆ ਜੇ ਮੋਹਰਿਓਂ ਤੁਸੀਂ ਵੀ ਰਿਸਪੌਂਡ ਕਰੋਗੇ, ਕਿਉਂਕਿ ਅੱਜ ਬਹੁਤ ਪਾਸਿਓਂ ਹਮਲੇ ਹੋ ਰਹੇ ਸਿੱਖੀ ਦੇ ਉੱਤੇ। ਸਾਡਾ ਗੁਰੂ ਸਿਧਾਂਤ, ਸਾਡੀ ਤਰਜਮਾਨੀ ਕਰਦੀ ਪੰਜਾਬੀ ਗੁਰਮੁਖੀ। ਤੇ ਮੈਂ ਇੱਕ ਫਿਰਕੇ ਦਾ ਨਾਂ ਨਹੀਂ ਲੈਣਾ, ਉਹ ਫਿਰਕੇ ਦੇ ਜਿਹੜੇ 250 ਬੰਦਾ ਰਹਿ ਗਿਆ, ਉਹਨਾਂ ਦੇ ਵਿੱਚ ਇੱਕ ਸਿਆਣਾ ਬੰਦਾ ਸੀ, ਉਹ ਕਹਿੰਦਾ ਹੁਣ ਤੁਹਾਡਾ ਖਾਤਮੇ ਦੇ ਕੰਢੇ ਚੱਲੇ ਆ, ਮੇਰੇ ਨਾਲ ਚਲੋ। ਜੰਗਲਾਂ ਦੇ ਵਿੱਚ ਲੈ ਗਿਆ ਉਹਨਾਂ ਨੂੰ। ਉਹਨੇ ਦੋ ਗੱਲਾਂ ਬਹੁਤ ਵੱਡੀਆਂ ਦਿੱਤੀਆਂ, ਅੱਜ ਸਾਨੂੰ ਵੀ ਆਪਣੇ ਵਿੱਚ ਸਮਾਉਣ ਦੀ ਲੋੜ ਆ। ਉਹ ਕਹਿੰਦਾ ਇੱਕ ਤਾਂ ਆਪਣੀ ਮਾਤ ਭਾਸ਼ਾ ਨਹੀਂ ਛੱਡਣੀ, ਇਹ ਜਿੰਨੇ ਬੱਚੇ ਆ ਇਹਨਾਂ ਨੂੰ ਮਾਤ ਭਾਸ਼ਾ ਦੱਸਣੀ ਪਈ, ਛੱਡਣੀ ਨਹੀਂ ਕਦੇ ਵੀ। ਤੇ ਸਾਡੀ ਮਾਤ ਭਾਸ਼ਾ ਕਿਹੜੀ ਹੈ ਬੱਚਿਓ? ਸਾਡੀ ਮਾਤ ਭਾਸ਼ਾ ਕਿਹੜੀ ਆ? ਗੁਰਮੁਖੀ ਪੰਜਾਬੀ, ਇਹ ਸਾਡੀ ਮਾਤ ਭਾਸ਼ਾ। ਦੂਜਾ ਉਹਨੇ ਕਿਹਾ ਜਿਹੜਾ ਬੱਚੇ ਇਹਨਾਂ ਨੂੰ ਚੜ੍ਹਦਾ ਸੂਰਜ ਦਿਖਾ ਲੈਣਾ, ਲਹਿੰਦਾ ਸੂਰਜ ਨਹੀਂ ਦਿਖਾ ਲੈਣਾ, ਕਿ ਤੁਸੀਂ ਹਾਲੇ ਜ਼ਿੰਦਗੀ ਦੇ ਵਿੱਚ ਨਵੇਂ ਉੱਠੇ ਆ, ਤੁਸੀਂ ਪਵਿੱਤਰ ਗੁਰਬਾਣੀ ਗੁਰਮੁਖੀ ਰਾਹੀਂ ਇਸ ਪਵਿੱਤਰ ਗੁਰਬਾਣੀ ਦੇ ਵਿੱਚ ਹੀ ਨਿਕਲਣਾ। ਅੱਜ ਉਹ ਕੌਮ ਅਮਰੀਕਾ ਦੀ ਧਰਤੀ ਤੇ ਅੱਧਾ ਆਰਥਿਕ ਤੌਰ ਤੇ ਇਕਨੋਮਿਕ ਫੈਕਟਰ ਉਹ ਰਾਜ ਕਰ ਰਹੇ ਆ। ਤੇ ਸਾਨੂੰ ਤਾਂ ਗੁਰੂ ਸਾਹਿਬ ਨੇ ਖਜ਼ਾਨਾ ਹੀ ਏਡਾ ਵੱਡਾ ਬਖਸ਼ ਦਿੱਤਾ। ਅੱਜ ਤਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਪਵਿੱਤਰ ਗੁਰਬਾਣੀ ਨਾਲ ਜੁੜ ਰਹੇ। ਕਿਉਂ ਜੁੜ ਰਹੇ? ਆਦ ਸੱਚ ਜੁਗਾਦ ਸੱਚ। ਇੱਕ ਸੱਚ ਹੁੰਦਾ ਜਿਹੜਾ ਕੁਝ ਸਮੇਂ ਲਈ ਸੱਚ ਆ, ਮੁੜ ਕੇ ਫੇਰ ਪ੍ਰਗਟ ਹੋ ਜਾਂਦਾ, ਫੇਰ ਧੁੰਦਲਾ ਪੈ ਜਾਂਦਾ, ਫੇਰ ਪ੍ਰਗਟ ਹੋ ਜਾਂਦਾ। ਪਵਿੱਤਰ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18 ਦਸਵੀਸ, ਇਹ ਆਦ ਸੱਚ ਤੇ ਜੁਗਾਦ ਸੱਚ ਰਹਿਣਾ ਭਾਈ। ਸਤਿਗੁਰੂ ਜੀ ਕਹਿੰਦੇ ਜੇ ਖੁਸ਼ੀਆਂ ਬਰਕਤਾਂ ਲੈਣੀਆਂ ਨਾ, ਬੜਾ ਸੌਖਾ ਤਰੀਕਾ ਸਾਨੂੰ ਦੱਸ ਦਿੱਤਾ। ਉਹ ਕਿਹੜਾ ਤਰੀਕਾ ਸੀ? ਖੰਡੇ ਬਾਟੇ ਦੀ ਪੌਲ ਛਕ ਲਾ, ਅੰਮ੍ਰਿਤ ਵੇਲੇ ਉੱਠ, ਤੈਨੂੰ ਗੁਰੂ ਸਾਹਿਬ ਜੀ ਬਲ ਉਦਮ ਬਖਸ਼ਿਸ਼ ਕਰਨਗੇ।
ਪੰਜਾਂ ਬਾਣੀਆਂ ਦਾ ਨਿਤਨੇਮੀ ਪਰਪੱਕਤਾ ਕਰ ਲਾ। ਸੋਦਰ ਦਾ ਪਾਠ ਕਰਕੇ ਰਾਤ ਨੂੰ ਸੌਂ ਜਾ, ਕੀਰਤਨ ਸੋਹਿਲੇ ਦਾ ਪਾਠ ਕਰਕੇ ਛੋਟੀ ਸੰਖੇਪ ਅਰਦਾਸ ਕਰਕੇ ਸੌਂ ਜਾ, ਗੁਰੂ ਤੇਰੇ ਅੰਗ ਸੰਗ ਰਹੂਗਾ। ਇਹ ਏਡੀਆਂ ਵੱਡੀਆਂ ਜੇ ਕੋਈ ਬੰਦਾ ਸਾਨੂੰ ਆ ਦੁਨਿਆਵੀ ਤੌਰ ਤੇ ਦੱਸੇ ਵੀ ਤੈਨੂੰ ਆਹ ਕੰਮ ਮਿਲੂਗਾ, ਤੈਨੂੰ ਸੁੱਖ ਮਿਲੂਗਾ, ਇਹ ਤਾਂ ਲੋਕ ਤੇ ਪਰਲੋਕ ਦੇ ਸਤਿਗੁਰੂ ਜੀ ਨੇ ਸਹੇਲੇ ਕਰਤੇ ਸਿੱਖ ਨੂੰ। ਪਰ ਸਿੱਖ ਅੱਜ ਵੀ ਵੇਸਲਾ ਹੋਇਆ ਭਾਲਦਾ। ਮੈਂ ਕਿਸੇ ਨੂੰ ਕੰਡੈਮ ਨਹੀਂ ਕਰਦਾ। ਆਓ ਸਾਰੇ ਇਸ ਗੱਲ ਦਾ ਪ੍ਰਣ ਕਰੀਏ, ਜਿਹੜੇ ਬੱਚੇ ਆ ਇਹ ਤੁਹਾਡਾ ਮੂਲ ਧਨ ਆ, ਤੇ ਜਿਸ ਕੰਮ ਦਾ ਕੌਮ ਦਾ ਮੂਲ ਧਨ ਮਜ਼ਬੂਤ ਹੋ ਜਾਏ ਫਿਰ ਵਿਆਜ ਦੇ ਨਾਲ ਇਹ ਬੁੱਤਾ ਲੱਗਦਾ ਰਹਿੰਦਾ ਆ। ਸਾਡੇ ਵਾਲੀ ਪੀੜ੍ਹੀ ਦਾ ਨਾਸ ਕਰ ਗਏ ਸਾਰੇ ਕਾਸੇ ਦਾ ਹੀ। ਪਰ ਗੁਰੂ ਸਾਹਿਬ ਕਿਰਪਾ ਕਰਨ, ਅੱਜ ਲੋੜ ਆ। ਇੱਕ ਸਾਡੇ ਵਿੱਚ ਬਹੁਤ ਵੱਡੀ ਭੈੜ ਆ ਕਿ ਸ਼੍ਰੋਮਣੀ ਮਲ ਮੈਂ ਹੁਣ ਜੇ ਲਾਉਣਾ ਇੱਕ ਇੱਕ ਪਿੰਡ ਦੇ ਵਿੱਚ 6-6 ਗੁਰਦੁਆਰੇ ਆ, ਤੇ ਮੈਂ ਜਿਹੜੇ ਜਾਣਾ ਕਹਿੰਦੇ ਜੀ ਤੁਹਾਡਾ ਸ਼੍ਰੋਮਣੀ ਕਮੇਟੀ ਦਾ ਨਾ ਪ੍ਰਚਾਰ ਬੜਾ ਢਿੱਲਾ। ਤੇ ਮੈਂ ਪੁੱਛਦਾ ਵੀ ਤੁਹਾਡੇ ਪਿੰਡ 'ਚ ਗੁਰਦੁਆਰੇ ਕਿੰਨੇ? ਕਹਿੰਦੇ ਜੀ 6। ਮੈਂ ਕਿਹਾ ਨਿਤਨੇਮ ਸਵੇਰੇ ਹੁੰਦਾ? ਕਹਿੰਦੇ ਹੁੰਦਾ। ਮੈਂ ਕਿਹਾ ਸੋਦਰ ਦਾ ਪਾਠ? ਕਹਿੰਦੇ ਹੁੰਦਾ। ਰਾਤ ਨੂੰ ਮਹਾਰਾਜ ਵੀ ਸੁੱਖ ਆਸਣ ਕਰਦੇ ਆ ਤੇ ਸੰਗਰਾਂਦ ਵੀ ਮਨਾਉਣੇ? ਕਹਿੰਦੇ ਮਨਾਉਣੇ ਆ। ਗੁਰਪੁਰਬ ਵੀ ਮਨਾਉਣੇ, ਤੇ ਪ੍ਰਚਾਰ ਹੋਰ ਕਿਹੜਾ ਚਾਹੀਦਾ? ਇੱਕ ਬਹਾਨਾ ਬਣਾਇਆ ਆਪਾਂ ਸਾਰਿਆਂ ਨੇ, ਗੁੱਸਾ ਨਾ ਕਰਿਓ, ਕਈ ਵਾਰੀ ਗੁੱਸਾ ਕਰ ਜਾਣਗੇ, ਕਿ ਪ੍ਰਚਾਰ ਹੋਰ ਕਿੱਥੋਂ ਆਉਣਾ। ਇਹੋ ਹੀ ਪ੍ਰਚਾਰ ਆ ਜਿਹਨੂੰ ਆਪਾਂ ਦੂਏ ਦੇ ਮੌਰਾਂ ਤੇ ਸਿੱਟ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਧਾ ਜਿੰਨਾ ਬਜਟ ਆ ਉਹ ਧਰਮ ਪ੍ਰਚਾਰ ਤੇ ਜਾਂਦਾ। ਤੇ ਤੁਸੀਂ ਜੇ ਆਪਣਾ ਇੱਕ ਤਖੱਲਸ ਕਰ ਲਓ, ਆ ਸਾਡੇ ਗੁਰਮਤਿ ਦਾ ਰਸਾਲਾ ਛਪਦਾ, ਇਹਨੂੰ ਜੇ ਰਸਾਲੇ ਨੂੰ ਤੁਸੀਂ ਲਵਾ ਲਓ, ਕਿੰਨੀ ਕੀਮਤ ਆ ਜੀ ਪ੍ਰਿਆਮ ਸਾਹਿਬ? 20 ਰੁਪਏ ਨਹੀਂ, ਉਦਾਂ ਜਿਹੜੀ ਲਾਈਫ ਮੈਂਬਰਸ਼ਿਪ ਗੁਰਮਤਿ ਪ੍ਰਕਾਸ਼ ਲਓ, ਮਹੀਨੇ ਦੇ ਵਿੱਚ ਇੱਕ ਆਉਂਦਾ, ਉਹਦੀ ਕੀਮਤ ਕਿੰਨੀ ਆ? ਮੈਂ ਉਹਨੂੰ ਰੱਦੀ ਨਹੀਂ ਕਹੂੰਗਾ। ਜੇ ਕਾਗਜ਼ਾਂ ਦਾ ਤੋਲ ਕਰੋਗੇ ਤੇ ਜਿੰਨੇ ਤੁਸੀਂ ਸਾਨੂੰ ਪੈਸੇ ਦੇਣੇ ਉਦੋਂ ਜ਼ਿਆਦਾ ਉਹਦੀ ਕਾਗਜ਼ਾਂ ਦਾ ਹੀ ਮੁੱਲ ਆ। ਜੇ ਤੁਸੀਂ ਆਪਣੇ ਘਰ ਘਰ 'ਚ ਗੁਰਮਤਿ ਪ੍ਰਕਾਸ਼ ਲਵਾ ਲਓ, ਆ ਬੱਚੇ ਵੀ ਪੜ੍ਹਨਗੇ, ਫਿਰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ, ਇਹਨਾਂ ਨੂੰ ਫਿਰ ਪ੍ਰਚਾਰ ਕਰਨ ਦੀ ਨਹੀਂ ਲੋੜ ਪੈਣੀ। ਫਿਰ ਤੁਸੀਂ ਦੇਖੋਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਕਿੱਡਾ ਕੁ ਕਾਰਜ ਕਰ ਰਹੀ ਆ। ਨਿੰਦੀਏ ਨਾ ਕਿਸੇ ਨੂੰ, ਕਹਿੰਦੇ ਰੀਸ ਕਰ ਸੜ ਨਾ। ਰੀਸ ਕੀ ਕਰਨੀ ਆ? ਰੀਸ ਕਰਨੀ ਸਤਿਗੁਰ ਨੇ ਜਿਹਨੇ ਸਾਨੂੰ ਸੰਦਲੀ ਪੈੜਾਂ ਪਾ ਕੇ ਦਿੱਤੀਆਂ, ਉਹਨਾਂ ਪੈੜਾਂ ਤੇ ਚੱਲਣ ਦਾ ਯਤਨ ਕਰੀਏ। ਸੋ ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਆ ਵਲੰਟੀਅਰ, ਜਿਨ੍ਹਾਂ ਨੂੰ ਆਪਾਂ ਵਲੰਟੀਅਰ ਤਾਂ ਕਹਿੰਦੇ, ਜਿਹੜੇ ਦੂਜੇ ਵਲੰਟੀਅਰ ਜਿਨ੍ਹਾਂ ਨੇ ਸਹਿਯੋਗ ਕੀਤਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇਹ ਕੋਈ ਫਾਰਮੈਲਿਟੀ ਨਹੀਂ ਹੋਈ। ਮੈਂ ਬੜੇ ਚਿਰ ਦਾ ਪ੍ਰਚਾਰ ਕਰਨਾ ਜਾਣਦਾ, ਕਈ ਵਾਰੀ ਫਾਰਮੈਲਿਟੀ ਹੁੰਦੀ ਆ। ਤੁਸੀਂ ਰੂਹ ਨਾਲ ਆਏ ਆ, ਮਨ ਕਰਕੇ ਆਏ ਆ, ਤੁਹਾਨੂੰ ਪ੍ਰੇਰਨਾ ਕੀਤੀ ਨਾ ਪ੍ਰਚਾਰਕਾਂ ਨੇ ਤੇ ਤਾਂ ਤੁਸੀਂ ਆਏ ਆ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਜਿੰਨੇ ਵੀ ਬੱਚਿਆਂ ਨੇ ਖੰਡੇ ਬਾਟੇ ਦੀ ਪੌਲ ਛਕਣੀ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਪਰਿਵਾਰ ਦਿਆਂ ਸਾਰੇ ਜੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਅੰਤ ਦੇ ਵਿੱਚ ਮੈਂ ਆਪਣੀ ਭੈਣ ਬੀਬੀ ਮਨਜੀਤ ਕੌਰ ਜੀ, ਸਰਦਾਰ ਬਰਿਆਮ ਸਿੰਘ, ਸਾਰੇ ਸਾਡੇ ਪ੍ਰਚਾਰਕ ਤੇ ਉਚੇਚੇ ਤੌਰ ਤੇ ਜਿੰਨੇ ਵਲੰਟੀਅਰ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਭਾਈ ਰੇਸ਼ਮ ਸਿੰਘ ਹੋਣੀ ਬੈਠੇ, ਜਿਹੜੇ ਬਾਬਾ ਬਘੇਲ ਸਿੰਘ ਦੀ ਇਸ ਸਮਾਧ ਦੇ ਪ੍ਰਧਾਨ ਵੀ ਆ, ਪ੍ਰਿੰਸੀਪਲ ਹਰਜਿੰਦਰ ਸਿੰਘ ਜੀ ਬੈਠੇ ਆ, ਇਹ ਵੀ ਸਾਰੇ ਸਹਿਯੋਗ ਕਰਦੇ ਹਮੇਸ਼ਾ ਹੀ। ਸੋ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰ ਦਾ ਕੰਮ ਅੱਜ ਦਾ ਨਹੀਂ, 105 ਸਾਲ ਤੋਂ ਆਰੰਭਿਆ ਆ। ਠੀਕ ਆ, ਕਈ ਵਾਰੀ ਮੇਰੇ ਵਰਗੇ ਕਮਜ਼ੋਰ ਪ੍ਰਧਾਨ ਆ ਜਾਂਦੇ ਆ, ਉਹ ਨਹੀਂ ਠੀਕ ਢੰਗ ਚਲਾਉਂਦੇ। ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਆ ਪਨੀਰੀ ਤੁਰ ਪਈ ਚੰਗੇ ਢੰਗ ਦੇ ਨਾਲ। ਇਹਨਾਂ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਦੇਖੋ, ਸਤਿਗੁਰੂ ਜੀ ਕਿਰਪਾ ਕਰਨ, ਅੱਜ ਪਦਾਰਥਵਾਦੀ ਯੁੱਗ ਆ। ਮਾਪੇ ਬੱਚੇ ਨੂੰ ਪੜ੍ਹਾਉਂਦੇ ਆ ਤੇ ਆਸ ਰੱਖਦੇ ਆ ਵੀ ਬੱਚਾ ਕੁਝ ਕਮਾਈ ਵੀ ਕਰੇ। ਭਾਵੇਂ ਸਕਾਲਰਸ਼ਿਪ ਤੁਹਾਡਾ ਥੋੜਾ ਥੋੜਾ ਨਹੀਂਗਾ, ਤੁਹਾਨੂੰ ਸ਼ਬਦ ਭੇਟ ਖਜ਼ਾਨਾ ਵੀ ਪਿੰਡਾਂ ਦੇ ਵਿੱਚ ਦਿੰਦੇ ਆ, ਤੇ ਜਿਹੜੇ ਚੰਗੇ ਪ੍ਰਚਾਰਕ ਆ ਉਹ ਤਾਂ ਨਮਸਕਾਰਾਂ ਹੁੰਦੀਆਂ ਫੇਰ ਉਦਾਂ ਵੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਹੋਰ ਵੱਡੀਆਂ ਬੁਲੰਦੀਆਂ ਵੱਲ ਨੂੰ ਤੁਹਾਨੂੰ ਲੈ ਕੇ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਕਿਉਂਕਿ ਰੁਝੇਵੇਂ ਹੋਰ ਵੀ ਆ, ਮੈਂ ਤੁਹਾਡੇ ਤੋਂ ਖਿਮਾ ਲੈ ਲੈਣੀ ਹੈ। ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਇਸ ਪੰਡਾਲ ਦੇ ਵਿੱਚ ਸਜੇ ਰਹਿਣਾ, ਜਿੱਥੇ ਜਿੱਥੇ ਕਾਰਜ ਜਿਹੜੇ ਜਿਹੜੇ ਡਿਊਟੀ ਲੱਗੀ ਆ, ਉਸੇ ਤਰ੍ਹਾਂ ਹੀ ਉਹ ਨਿਭਾਉਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉ ਮਿਲ ਬਛੜੇ ਗਊ ਪ੍ਰੀਤ ਲਗਾਵੇ, ਕਾਮਣ ਪ੍ਰੀਤ ਜਾਂ ਪਿਰ ਘਰ ਆਵੇ, ਹਰ ਜਨ ਪ੍ਰੀਤ ਜਾਂ ਹਰ ਜਸ ਗਾਵੇ। ਧੰਨ ਧੰਨ ਸਾਹਿਬ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਤੋਂ ਬਲਿਹਾਰੇ ਜਾਈਏ, ਕਿਵੇਂ ਦੀਆਂ ਸਤਿਗੁਰੂ ਜੀ ਉਦਾਹਰਨਾਂ ਦੇ ਦੇ ਕੇ ਇੱਕ ਮਨੁੱਖ ਮਾਤਰ ਜਿਹੜਾ ਅੰਦਰੋਂ ਸੁੱਤਾ ਹੈ, ਉਹਨੂੰ ਜਗਾਉਣ ਦਾ ਯਤਨ ਕਰ ਰਹੇ। ਸਰਦਾਰ ਬਰਿਆਮ ਸਿੰਘ ਸਾਡੇ ਪ੍ਰਚਾਰਕ, ਜਿਹੜੇ ਉਸ ਮਹਾਨ ਸਿੱਖ ਪੰਥ ਦੇ ਮਹਾਨ ਵੇਦ ਵਿਆਸ ਭਾਈ ਗੁਰਦਾਸ ਜੀ ਦੀਆਂ ਕਵਿਤਾ ਤੇ ਨਾਲ ਤੁਹਾਡੇ ਨਾਲ ਸਾਂਝ ਪਾ ਰਹੇ ਸੀ। ਸਤਿਗੁਰੂ ਜੀ ਦੀ ਗੁਰਬਾਣੀ ਕਹਿੰਦੇ ਜਿਵੇਂ ਬਛੜਾ ਗਊ ਦੀ ਪ੍ਰੀਤ, ਜਦੋਂ ਗਊ ਬਛੜੇ ਨੂੰ ਮਿਲਦੀ ਆਤਮਿਕ ਤੌਰ ਤੇ ਤ੍ਰਿਪਤੀ ਹੈ। ਇਹ ਆਤਮਿਕ ਤੌਰ ਤੇ ਗੁਰਬਾਣੀ ਅੱਖਰਾਂ ਦਾ ਗਿਆਨ ਵੀ ਆ ਤੇ ਆਤਮਿਕ ਤੌਰ ਤੇ ਮਨੁੱਖ ਨੂੰ ਸੰਕੇਤ ਦਿੱਤਾ ਸਤਿਗੁਰੂ ਜੀ ਨੇ। ਕਹਿੰਦੇ ਇੱਕ ਸੁਹਾਗਵਤੀ ਔਰਤ ਜਿਲੇ ਆਪਣੇ ਪਿਰ ਨੂੰ, ਆਪਣੇ ਪਤੀ ਨੂੰ ਮਿਲ ਲੈਂਦੀ, ਉਹਦੀ ਆਤਮਿਕ ਤੌਰ ਤੇ ਤ੍ਰਿਪਤੀ ਹੋ ਜਾਂਦੀ। ਇਸੇ ਹੀ ਤਰਜ਼ ਤੇ ਜਿਹੜਾ ਗੁਰੂ ਦਾ ਜਨ ਹਰੀ ਜਨ ਆ, ਉਹ ਜਿਲੇ ਹਰੀ ਦੇ ਗੁਣ ਗਾਇਨ ਕਰ ਲਵੇ ਤੇ ਮਾਨਸਿਕ ਤੌਰ ਤੇ ਉਹਦੀ ਬੜੀ ਵੱਡੀ ਜਿਹੜੀ ਉਹ ਪ੍ਰਾਪਤੀ ਹੋ ਜਾਂਦੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ, ਕੁਝ ਸਮਾਂ ਐਵੇਂ ਦਾ ਸੀ ਉਦੋਂ ਵੀ ਬਹੁਤ ਲੋਕ ਇੱਥੇ ਮਹਾਰਥੀ ਰਤੀ ਔਰ ਬਹੁਤ ਵੱਡੇ ਪੈਰੋਕਾਰ ਸੀ ਜਿਹੜੇ ਧਰਮ ਨੂੰ ਆਪਣੇ ਢੰਗ ਦੇ ਨਾਲ ਚਲਾਉਂਦੇ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਨਿਵੇਕਲਾ ਸਾਨੂੰ ਸਿਧਾਂਤ ਇੱਕ ਓੰਕਾਰ ਦਾ ਬਖਸ਼ਿਸ਼ ਕੀਤਾ ਤੇ ਲੋਕਾਂ ਨੇ ਉਦੋਂ ਵਿਰੋਧ ਵੀ ਕੀਤਾ। ਧਾਰਮਿਕ ਲੋਕਾਂ ਨੇ ਕਿਉਂ ਵਿਰੋਧ ਕੀਤਾ ਸੀ? ਪਹਿਲਾਂ ਤਾਂ ਕਿਉਂਕਿ ਧਰਮ ਦੇ ਵਿੱਚ ਵੰਡੀਆਂ ਸੀ। ਉਹਨੇ ਕਿਹਾ ਇੱਕ ਓੰਕਾਰ ਦੀ ਗੱਲ ਕਰਨ ਵਾਲਾ ਕੌਣ ਆਇਆ, ਕਿਉਂਕਿ ਦੁਕਾਨਦਾਰੀਆਂ ਬੰਦ ਹੋਣੀਆਂ ਸੀ। ਪਰ ਗੁਰੂ ਸਾਹਿਬ ਜੀ ਨੇ ਕਿਸੇ ਦੇ ਨਾਲ ਲੜਾਈ ਨਹੀਂ ਲੜੀ, ਕੇਵਲ ਤਾਂ ਕੇਵਲ ਗੁਰ ਸ਼ਬਦ ਰਾਹੀਂ ਸਾਰੀਆਂ ਜਿਹੜੀਆਂ ਰੂਹਾਂ ਮਾਨਸਿਕ ਤੌਰ ਤੇ ਕਮਜ਼ੋਰ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਰਾਹੀਂ ਠੰਡੀਆਂ ਕੀਤਾ। ਤੇ ਮੈਂ ਬੈਠਾ ਹੁਣ ਇੱਥੇ ਦੇਖਦਾ ਸੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਹਨਾਂ ਖੁੰਦਰਾਂ ਦੇ ਵਿੱਚ ਜਾ ਕੇ ਜਿਹੜੇ ਸਮਾਜ ਤੋਂ ਟੁੱਟ ਚੁੱਕੇ ਸੀ, ਜਿਹੜੇ ਕੀਰਤੀ ਆਪਣੇ ਢੰਗ ਨਾਲ ਕਰਦੇ ਸੀ, ਉਹਨਾਂ ਨੂੰ ਜਾ ਕੇ ਮਾਨਸਿਕ ਤੌਰ ਤੇ ਸੁਚੇਤ ਕੀਤਾ ਕਿ ਤੁਹਾਡਾ ਜਿਹੜਾ ਮਾਰਗ ਆ ਉਹ ਗ੍ਰਹਿਸਤ ਦਾ ਮਾਰਗ ਸਭ ਤੋਂ ਪ੍ਰਧਾਨ ਆ। ਤੇ ਸਤਿਗੁਰੂ ਜੀ ਨੇ ਜਿੱਦਾਂ ਆਮ ਇੱਕ ਸਾਡੇ ਗਾਥਾ ਹੁੰਦੀ ਵੀ ਜੇ ਕੋਈ ਪਿਆਸਾ ਹੋਵੇ ਖੂਹ ਤੇ ਜਾਣਾ ਪੈਂਦਾ, ਟਿਊਬਵੈੱਲ ਤੇ ਜਾਂ ਨਲਕੇ ਤੇ ਜਾਣਾ ਪੈਂਦਾ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪ ਜਾ ਕੇ ਉਹ ਰੂਹਾਂ ਸੀਗੀਆਂ ਬੰਦਗੀ ਵਾਲੀਆਂ, ਉਹਨਾਂ ਨੂੰ ਕਿਉਂਕਿ ਵੇਸਲੇ ਹੋ ਚੁੱਕੇ ਸੀ, ਗੁਰਬਾਣੀ ਦੇ ਸ਼ਬਦ ਰਾਹੀਂ ਉਹਨਾਂ ਨੂੰ ਉਜਾਗਰ ਕੀਤਾ। ਆ ਜਿੰਨੀ ਫਲਵਾੜੀ ਤੁਹਾਡੇ ਬੈਠੇ ਵਲੰਟੀਅਰ, ਇਹ ਵਲੰਟੀਅਰ ਸ਼ਬਦ ਕੀ ਆ? ਅੱਜ ਵਲੰਟੀਅਰ ਵਲੰਟੀਅਰ ਕਹਿੰਦੇ ਲੋਕ ਪੰਜਾਬ ਦੇ ਵਿੱਚ ਸਰਕਾਰ ਬਣਾ ਗਏ। ਇਹ ਵਲੰਟੀਅਰ ਉਸ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸੁਨੇਹੇ ਤੇ ਚੱਲਦੇ ਆ। ਕਿਹੜਾ ਸੁਨੇਹਾ? ਕਿ ਘਰਾਂ ਦੇ ਵਿਹੜਿਆਂ ਦੇ ਵਿੱਚ ਜਾ ਕੇ 5-5 ਦਿਨ, 7-7 ਦਿਨ, 8-8 ਦਿਨ, 10-10 ਦਿਨ। ਮੇਰੇ ਕੋਲ ਰਾਤੀ ਕੋ ਸੱਜਣ ਆਏ, ਕਹਿੰਦੇ ਜੀ ਮਿਰਜ਼ਾਪੁਰ ਖੜਿਆਲੇ ਦੇ ਵਿੱਚ ਅਸੀਂ ਹਫ਼ਤਾ ਰੱਖਿਆ ਸੀ ਤੇ ਉਹਨੇ 12-13 ਦਿਨ ਇਹ ਬੱਚੇ ਉੱਥੇ ਰੱਖੇ। ਇਹ ਅੱਜ ਸੰਦੇਸ਼ ਫੜਨ ਦੀ ਲੋੜ ਆ ਕਿ ਮਾਨਸਿਕ ਤੌਰ ਤੇ ਜਿਹੜੇ ਕਮਜ਼ੋਰ ਹੋ ਕੇ ਆ ਸਹਾਰਾ ਟੋਲਦੇ ਆ ਦੂਸਰਿਆਂ ਦਾ, ਉਹ ਕਿਹੜਾ ਸਹਾਰਾ? ਕੋਈ ਚਾਰ ਪੈਸੇ ਦੇ ਦਊ, ਕੋਈ ਹੋਰ ਤੁਹਾਡਾ ਸਵਾਰ ਦਊਗਾ, ਇਹ ਅੱਜ ਹੈਗਾ ਕੱਲ੍ਹ ਨੂੰ ਨਹੀਂ ਹੋਣਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੀ ਸਾਨੂੰ ਪਵਿੱਤਰ ਗੁਰਬਾਣੀ ਬਖਸ਼ਿਸ਼ ਕੀਤੀ ਸੀ, ਇੱਕ ਗੱਲ ਜੇ ਸਾਡੇ ਹਿਰਦਿਆਂ ਵਿੱਚ ਵਸ ਜਾਵੇ, ਕਿਉਂਕਿ ਆਪਾਂ ਅੱਜ ਦੇਖਦੇ ਹਾਂ ਸਰੀਰਕ ਤੌਰ ਤੇ ਬਹੁਤ ਸਾਰੇ ਆ ਜਿਹੜੇ ਸਰੀਰਾਂ ਨੂੰ ਮਹੱਤਵ ਦੇ ਰਹੇ ਆ। ਤੇ ਮੈਂ ਇੱਕੋ ਗੱਲ ਕਹਿਣਾ ਹੁੰਦਾ, ਦਸਾਂ ਪਾਤਸ਼ਾਹਾਂ ਦੀ ਜੋਤ ਕਿਉਂ ਗੁਰੂ ਸਾਹਿਬ ਜੀ ਨੂੰ ਕਹਿੰਦੇ ਆ? ਸਤਿਗੁਰੂ ਜੀ ਦਸਾਂ ਪਾਤਸ਼ਾਹਾਂ ਦੀ ਜੋਤ ਕਿਉਂਕਿ ਜਦ ਭਗਤ ਜਨ ਵੀ ਬੈਠੇ ਆ, ਇਹਦੇ ਵਿੱਚ ਭੱਟ ਵੀ ਬੈਠੇ ਆ, ਇਹ ਚ ਗੁਰੂ ਕੇ ਸਿੱਖ ਵੀ ਬੈਠੇ। ਇਹ ਗੁਰੂ ਜੋਤ ਦਸਾਂ ਪਾਤਸ਼ਾਹਾਂ ਦੀ ਤਾਂ ਆ, ਗੁਰੂ ਨਾਨਕ ਦੇਵ ਪਾਤਸ਼ਾਹ ਦਾ ਗੁਰੂ ਸੀ ਗੁਰਸ਼ਬਦ, ਇੱਕ ਓੰਕਾਰ। ਉਹ ਸਤਿਗੁਰੂ ਜੀ ਨੇ ਉਹਨਾਂ ਦੀ ਆਰਾਧਨਾ ਕਰਕੇ ਗਾਹਾਂ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜਿਹੜੇ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਫਿਰ ਆਪ ਨਾਰੀਅਲ ਤੇ ਗੁਰਤਾ ਗੱਦੀ ਬਾਬਾ ਬੁੱਢਾ ਜੀ ਕੋਲੋਂ ਤਿਲਕ ਦਵਾਇਆ। ਐਵੇਂ ਹੀ ਦਸਾਂ ਪਾਤਸ਼ਾਹੀਆਂ ਤੱਕ, ਨੌਵੀਂ ਪਾਤਸ਼ਾਹੀ ਤਾਈਂ ਇਹ ਸਾਰੀ ਖੇਡ ਚੱਲੀ।
ਇੱਕ ਜੋਤ ਦੂਸਰੀ ਜੋਤ ਵਿੱਚ ਜਿੱਲੇ ਪ੍ਰਵੇਸ਼ ਹੁੰਦੀ ਸੀ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਬਖਸ਼ਿਸ਼ ਦੀ ਪਾਤਰ ਬਣਦੀ ਸੀ। ਤੇ ਦਸਵੇਂ ਪਾਤਸ਼ਾਹ ਨੇ ਕੀ ਕੀਤਾ, ਇਹ ਹੁਣ ਆਪਾਂ ਨੂੰ ਤੇ ਅੱਜ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ। ਭਾਵੇਂ ਸਰੀਰ ਕਰਕੇ ਸਤਿਗੁਰਾਂ ਨੂੰ ਪਤਾ ਸੀ ਅਸੀਂ ਚਲੇ ਜਾਣਾ, ਤੁਸੀਂ ਬੱਚੇ ਆ। ਇਹ ਉਹ ਜੋਤ ਆ ਜਿਹੜੀ ਦਸਾਂ ਪਾਤਸ਼ਾਹਾਂ ਦੀ ਜੋਤ ਦੇ ਵਿੱਚੋਂ 11ਵੀਂ ਜੋਤ ਅੱਜ ਸਾਡੀ ਅਗਵਾਈ ਕਰਦੀ, ਜਿਹਨੂੰ ਗੁਰੂ ਦਸਮ ਪਾਤਸ਼ਾਹ ਜੀ ਨੇ ਆਪ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਕਈ ਵਾਰੀ ਕਹਿ ਦਿੰਦੇ ਜੀ ਇਹ ਤਾਂ ਸਾਖਸ਼ਾਤ ਦਿਸਣਾ ਚਾਹੀਦਾ। ਮੈਂ ਵਾਅਦੇ ਨਾਲ ਕਹਿੰਦਾ, ਗੁਰਬਾਣੀ ਪੜ੍ਹਨ ਲੱਗ ਪਓ, ਸਾਰਾ ਕੁਝ ਦਿਸਣ ਲੱਗ ਪਊ। ਆ ਮੈਂ ਹੁਣ ਉਦਾਹਰਨਾਂ ਦਿੱਤੀਆਂ ਨਾ, ਇਹ ਸਤਿਗੁਰੂ ਜੀ ਨੇ ਤੁਹਾਨੂੰ ਸਮਝਾਉਣ ਲਈ ਕੀਤੀਆਂ ਕਿ ਤੂੰ ਭਾਈ ਜੇ ਚਾਹੁੰਨਾ ਗੁਰੂ ਦੇ ਦਰਸ਼ਨ ਕਰਨੇ, ਫਿਰ ਬਾਣੀ ਗੁਰੂ ਗੁਰੂ ਹੈ ਬਾਣੀ, ਫਿਰ ਭਾਈ ਬਾਣੀ ਨੂੰ ਗੁਰੂ ਕਰਕੇ ਜਾਣੀ। ਇਹੋ ਸੰਦੇਸ਼ ਲੈ ਕੇ ਆ ਜਿਹੜੇ ਬੱਚੇ ਤੁਹਾਡੇ ਵਲੰਟੀਅਰ ਆ, ਅੱਜ ਪਿੰਡਾਂ ਦੇ ਵਿੱਚ ਜਾਂਦੇ ਆ ਔਰ ਵੱਡੇ ਪੱਧਰ ਦੇ ਉੱਤੇ ਇਹ ਅੱਜ ਉਹਨਾਂ ਰੂਹਾਂ ਨੂੰ, ਜਿਹੜੀਆਂ ਰੂਹਾਂ ਟੈਂਪਰੇਰੀ ਤੌਰ ਤੇ ਸਮੇਂ ਅਨੁਸਾਰ ਚਾਹੁੰਦੀਆਂ ਵੀ ਸਾਨੂੰ ਕੁਝ ਰਾਹਤ ਮਿਲੇ, ਇਹ ਉਹਨਾਂ ਦੇ ਉੱਤੇ ਜ਼ਖਮਾਂ ਦੇ ਉੱਤੇ ਮੱਲਮ ਲਾ ਕੇ ਗੁਰਬਾਣੀ ਦੀ ਆ ਬੱਚੀਆਂ ਹੁਣ ਕਿਵੇਂ ਆਪਣੇ ਤੁਹਾਡੇ ਸਾਹਮਣੇ ਕੀਰਤਨ ਤੇ 12 ਗਾ ਕੇ ਗਈਆਂ। ਇਹ ਇੱਕ ਜਿੱਦਾਂ ਕਹਿੰਦੇ ਹੁੰਦੇ ਲਾਉਣ ਦੀ ਇੱਕ ਜੁਗਤੀ ਆ, ਜਿਵੇਂ ਆਪਾਂ ਪਨੀਰ ਕੱਢਣਾ ਹੁੰਦਾ ਦੁੱਧ ਦੇ ਵਿੱਚ, ਫਿਰ ਆਪਾਂ ਖਟਾਈ ਪਾ ਕੇ ਪਨੀਰ ਚੁਣ ਲੈਂਦੇ ਨਾ, ਇਹ ਚੇਟਕ ਲਾਉਣ ਦੀ ਲੋੜ ਆ ਅੱਜ ਸਾਨੂੰ ਸਾਰਿਆਂ ਨੂੰ। ਤੇ ਮੈਂ ਆਪਣੀ ਭੈਣ ਬੀਬੀ ਮਨਜੀਤ ਕੌਰ ਨੂੰ ਇਹ ਵਧਾਈ ਵੀ ਦੇਣਾ। ਦੇਖੋ, ਮੂੰਹ ਤੇ ਸਿਫਤ ਕਰਨੀ ਕਹਿੰਦੇ ਸਿਆਣੇ ਚੰਗੀ ਨਹੀਂ ਹੁੰਦੀ। ਆ ਬਰਿਆਮ ਸੂ ਸਾਡਾ ਪ੍ਰਚਾਰਕ ਆ, ਦੂਸਰੇ ਪ੍ਰਚਾਰਕ ਬੈਠੇ, ਪਰ ਜਿਸ ਸਪੀਡ ਨਾਲ ਇਹ ਬੱਚੇ ਕੰਮ ਕਰਦੇ ਆ ਵਲੰਟੀਅਰ, ਮੈਂ ਅਕਸਰ ਦੇਖਦਾ, ਬਹੁਤ ਚਿਰ ਦਾ 28 ਸਾਲ ਦਾ ਮੈਂਬਰ ਆ ਤੁਹਾਡੇ ਹਲਕੇ ਤੇ ਆ ਅਮਰਜੀਤ ਸਿੰਘ ਹੁਣੀ ਵੀ ਲਾਉਂਦੇ ਦੀਵਾਨ, ਮੈਂ ਆਪ ਵੀ ਜਾਂਦਾ ਰਹਿੰਦਾ। ਹੁਣ ਤਾਂ ਸਮਾਂ ਨਹੀਂ ਬਣਦਾ ਕਿਉਂਕਿ ਰੁਝੇਵੇਂ ਇੰਨੇ ਹੋ ਗਏ, ਤੇ ਕਲਿਆਣ ਸਿੰਘ ਬੈਠਾ। ਪਰ ਇਹਨਾਂ ਬੱਚਿਆਂ ਦਾ ਕੰਮ ਜਿਹੜਾ ਕਰਨ ਦਾ ਢੰਗ ਸੀ, ਮੈਨੂੰ ਪਿੰਡਾਂ ਵਾਲੇ ਕਹਿੰਦੇ ਆ ਵੀ ਜੀ ਉਹ ਮੁੜ ਕੇ ਭੇਜੋ, ਨਹੀਂ ਤਾਂ ਆਪਾਂ ਦੇਖਦੇ ਪ੍ਰਚਾਰਕਾਂ ਨੂੰ ਧੱਕੇ ਮਾਰ ਕੇ ਕਹਿੰਦੇ ਕੋਈ ਨਹੀਂ ਜੀ ਜਾਓ, 2 ਘੰਟੇ ਬੈਠੇ ਬੜੇ ਔਖੇ ਹੋ ਕੇ ਰਾਤ ਨੂੰ ਦੀਵਾਨ 'ਚ। ਇਹ ਬੱਚੇ ਪ੍ਰਸ਼ੰਸਾ ਦੇ ਪਾਤਰ ਆ। ਤੇ ਮੈਂ ਅਕਸਰ ਦੇਖਦਾ ਜੇ ਕੋਈ ਬੱਚਾ ਸਾਡੇ ਸਕੂਲਾਂ ਕਾਲਜਾਂ ਦਾ ਟੀਚਰ ਆ ਨਾ, ਜੇ 80,000 ਰੁਪਇਆ ਤਨਖਾਹ ਲੈਂਦਾ, ਉਹ ਕਹਿੰਦਾ ਕੋਈ ਕੰਮ ਕਰਨ ਦੀ ਲੋੜ ਨਹੀਂ, ਹੁਣ ਪੱਕਾ ਹੋ ਗਿਆ। ਤੇ ਜਿਹੜੇ 10,000 ਤੇ ਲੱਗੇ, ਉਹ ਮੈਨੂੰ ਕਹਿੰਦੇ ਜੀ ਸਾਨੂੰ ਪੱਕੇ ਨਾ ਕਰਿਓ, ਸਾਨੂੰ 10,000 ਲੱਗਾ ਰਹਿਣ ਦਿਓ। ਤੇ ਕੰਮ ਉਹ ਇਕੱਲੇ ਜਣੇ 80-80 ਹਜ਼ਾਰ ਦੇ ਬਰੋਬਰ ਦੇ ਦੋ ਦੋ ਅਧਿਆਪਕਾਂ ਦਾ ਕੰਮ ਕਰਦੇ ਆ। ਇਹ ਉਹ ਬੱਚੇ ਆ। ਤੁਸੀਂ ਮੈਂ ਅੱਗੇ ਵੀ ਅਸੀਂ ਪਿੱਛੇ ਜਦੋਂ ਭੈਣ ਜੀ ਨੂੰ ਪਤਾ ਅਸੀਂ ਬੱਚੇ ਰੱਖੇ ਸੀ, ਜਿਨ੍ਹਾਂ ਦੀ ਗੱਲ ਹੁਣੇ ਤੁਹਾਡੇ ਨਾਲ ਕਰਕੇ ਬਰਿਆਮ ਸਿੰਘ ਹੁਣੀ ਗਏ ਆ, ਉਹਨਾਂ ਬੱਚਿਆਂ ਨਾਲ ਅਸੀਂ ਵਾਅਦਾ ਕੀਤਾ ਸੀ ਵੀ ਤੁਸੀਂ ਸਕਾਲਰਸ਼ਿਪ ਤੁਹਾਨੂੰ ਇੱਕ ਸਾਲ ਦਿਆਂਗੇ, ਉਹਦੀ 2 ਸਾਲ ਕੰਮ ਕੀਤਾ, ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਬਣ ਕੇ ਵਿਚਰ ਰਹੇ ਆ। ਇਹ ਤਾਈਓ ਸੰਭਵ ਆ ਜੇ ਮੋਹਰਿਓਂ ਤੁਸੀਂ ਵੀ ਰਿਸਪੌਂਡ ਕਰੋਗੇ, ਕਿਉਂਕਿ ਅੱਜ ਬਹੁਤ ਪਾਸਿਓਂ ਹਮਲੇ ਹੋ ਰਹੇ ਸਿੱਖੀ ਦੇ ਉੱਤੇ। ਸਾਡਾ ਗੁਰੂ ਸਿਧਾਂਤ, ਸਾਡੀ ਤਰਜਮਾਨੀ ਕਰਦੀ ਪੰਜਾਬੀ ਗੁਰਮੁਖੀ। ਤੇ ਮੈਂ ਇੱਕ ਫਿਰਕੇ ਦਾ ਨਾਂ ਨਹੀਂ ਲੈਣਾ, ਉਹ ਫਿਰਕੇ ਦੇ ਜਿਹੜੇ 250-2800 ਬੰਦਾ ਰਹਿ ਗਿਆ। ਉਹਨਾਂ ਦੇ ਵਿੱਚ ਇੱਕ ਸਿਆਣਾ ਬੰਦਾ ਸੀ, ਉਹ ਕਹਿੰਦਾ ਹੁਣ ਤੁਹਾਡਾ ਖਾਤਮੇ ਦੇ ਕੰਢੇ ਚੱਲੇ ਆ, ਮੇਰੇ ਨਾਲ ਚਲੋ। ਜੰਗਲਾਂ ਦੇ ਵਿੱਚ ਲੈ ਗਿਆ ਉਹਨਾਂ ਨੂੰ। ਉਹਨੇ ਦੋ ਗੱਲਾਂ ਬਹੁਤ ਵੱਡੀਆਂ ਦਿੱਤੀਆਂ, ਅੱਜ ਸਾਨੂੰ ਵੀ ਆਪਣੇ ਵਿੱਚ ਸਮਾਉਣ ਦੀ ਲੋੜ ਆ। ਉਹ ਕਹਿੰਦਾ ਇੱਕ ਤਾਂ ਆਪਣੀ ਮਾਤ ਭਾਸ਼ਾ ਨਹੀਂ ਛੱਡਣੀ, ਇਹ ਜਿੰਨੇ ਬੱਚੇ ਆ ਇਹਨਾਂ ਨੂੰ ਮਾਤ ਭਾਸ਼ਾ ਦੱਸਣੀ ਪਈ, ਛੱਡਣੀ ਨਹੀਂ ਕਦੇ ਵੀ। ਤੇ ਸਾਡੀ ਮਾਤ ਭਾਸ਼ਾ ਕਿਹੜੀ ਹੈ ਬੱਚਿਓ? ਸਾਡੀ ਮਾਤ ਭਾਸ਼ਾ ਕਿਹੜੀ ਆ? ਗੁਰਮੁਖੀ ਪੰਜਾਬੀ, ਇਹ ਸਾਡੀ ਮਾਤ ਭਾਸ਼ਾ। ਦੂਜਾ ਉਹਨੇ ਕਿਹਾ ਜਿਹੜਾ ਬੱਚੇ ਇਹਨਾਂ ਨੂੰ ਚੜ੍ਹਦਾ ਸੂਰਜ ਦਿਖਾ ਲੈਣਾ, ਲਹਿੰਦਾ ਸੂਰਜ ਨਹੀਂ ਦਿਖਾ ਲੈਣਾ, ਕਿ ਤੁਸੀਂ ਹਾਲੇ ਜ਼ਿੰਦਗੀ ਦੇ ਵਿੱਚ ਨਵੇਂ ਉੱਠੇ ਆ, ਤੁਸੀਂ ਪਵਿੱਤਰ ਗੁਰਬਾਣੀ ਗੁਰਮੁਖੀ ਰਾਹੀਂ ਇਸ ਪਵਿੱਤਰ ਗੁਰਬਾਣੀ ਦੇ ਵਿੱਚ ਹੀ ਨਿਕਲਣਾ। ਅੱਜ ਉਹ ਕੌਮ ਅਮਰੀਕਾ ਦੀ ਧਰਤੀ ਤੇ ਅੱਧਾ ਆਰਥਿਕ ਤੌਰ ਤੇ ਇਕਨੋਮਿਕ ਫੈਕਟਰ ਉਹ ਰਾਜ ਕਰ ਰਹੇ ਆ। ਤੇ ਸਾਨੂੰ ਤਾਂ ਗੁਰੂ ਸਾਹਿਬ ਨੇ ਖਜ਼ਾਨਾ ਹੀ ਏਡਾ ਵੱਡਾ ਬਖਸ਼ ਦਿੱਤਾ। ਅੱਜ ਤਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਪਵਿੱਤਰ ਗੁਰਬਾਣੀ ਨਾਲ ਜੁੜ ਰਹੇ। ਕਿਉਂ ਜੁੜ ਰਹੇ? ਆਦ ਸੱਚ ਜੁਗਾਦ ਸੱਚ। ਇੱਕ ਸੱਚ ਹੁੰਦਾ ਜਿਹੜਾ ਕੁਝ ਸਮੇਂ ਲਈ ਸੱਚ ਆ, ਮੁੜ ਕੇ ਫੇਰ ਪ੍ਰਗਟ ਹੋ ਜਾਂਦਾ, ਫੇਰ ਧੁੰਦਲਾ ਪੈ ਜਾਂਦਾ, ਫੇਰ ਪ੍ਰਗਟ ਹੋ ਜਾਂਦਾ। ਪਵਿੱਤਰ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18 ਦਸਵੀਸ, ਇਹ ਆਦ ਸੱਚ ਤੇ ਜੁਗਾਦ ਸੱਚ ਰਹਿਣਾ ਭਾਈ। ਸਤਿਗੁਰੂ ਜੀ ਕਹਿੰਦੇ ਜੇ ਖੁਸ਼ੀਆਂ ਬਰਕਤਾਂ ਲੈਣੀਆਂ ਨਾ, ਬੜਾ ਸੌਖਾ ਤਰੀਕਾ ਸਾਨੂੰ ਦੱਸ ਦਿੱਤਾ। ਉਹ ਕਿਹੜਾ ਤਰੀਕਾ ਸੀ? ਖੰਡੇ ਬਾਟੇ ਦੀ ਪੌਲ ਛਕ ਲਾ, ਅੰਮ੍ਰਿਤ ਵੇਲੇ ਉੱਠ, ਤੈਨੂੰ ਗੁਰੂ ਸਾਹਿਬ ਜੀ ਬਲ ਉਦਮ ਬਖਸ਼ਿਸ਼ ਕਰਨਗੇ। ਪੰਜਾਂ ਬਾਣੀਆਂ ਦਾ ਨਿਤਨੇਮੀ ਪਰਪੱਕਤਾ ਕਰ ਲਾ, ਸੋਦਰ ਦਾ ਪਾਠ ਕਰਕੇ ਰਾਤ ਨੂੰ ਸੌਂ ਜਾ, ਕੀਰਤਨ ਸੋਹਿਲੇ ਦਾ ਪਾਠ ਕਰਕੇ ਛੋਟੀ ਸੰਖੇਪ ਅਰਦਾਸ ਕਰਕੇ ਸੌਂ ਜਾ, ਗੁਰੂ ਤੇਰੇ ਅੰਗ ਸੰਗ ਰਹੂਗਾ। ਇਹ ਏਡੀਆਂ ਵੱਡੀਆਂ ਜੇ ਕੋਈ ਬੰਦਾ ਸਾਨੂੰ ਆ ਦੁਨਿਆਵੀ ਤੌਰ ਤੇ ਦੱਸੇ ਵੀ ਤੈਨੂੰ ਆਹ ਕੰਮ ਮਿਲੂ ਤਾਂ ਤੈਨੂੰ ਸੁੱਖ ਮਿਲੂਗਾ, ਇਹ ਤਾਂ ਲੋਕ ਤੇ ਪਰਲੋਕ ਦੇ ਸਤਿਗੁਰੂ ਜੀ ਨੇ ਸਹੇਲੇ ਕਰਤੇ ਸਿੱਖ ਨੂੰ। ਪਰ ਸਿੱਖ ਅੱਜ ਵੀ ਵੇਸਲਾ ਹੋਇਆ ਭਾਲਦਾ। ਮੈਂ ਕਿਸੇ ਨੂੰ ਕੰਡੈਮ ਨਹੀਂ ਕਰਦਾ। ਆਓ ਸਾਰੇ ਇਸ ਗੱਲ ਦਾ ਪ੍ਰਣ ਕਰੀਏ, ਜਿਹੜੇ ਬੱਚੇ ਆ ਇਹ ਤੁਹਾਡਾ ਮੂਲ ਧਨ ਆ, ਤੇ ਜਿਸ ਕੰਮ ਦਾ ਕੌਮ ਦਾ ਮੂਲ ਧਨ ਮਜ਼ਬੂਤ ਹੋ ਜਾਏ ਫਿਰ ਵਿਆਜ ਦੇ ਨਾਲ ਇਹ ਬੁੱਤਾ ਲੱਗਦਾ ਰਹਿੰਦਾ ਆ। ਸਾਡੇ ਵਾਲੀ ਪੀੜ੍ਹੀ ਦਾ ਨਾਸ ਕਰ ਗਏ ਸਾਰੇ ਕਾਸੇ ਦਾ ਹੀ। ਪਰ ਗੁਰੂ ਸਾਹਿਬ ਕਿਰਪਾ ਕਰਨ, ਅੱਜ ਲੋੜ ਆ। ਇੱਕ ਸਾਡੇ ਵਿੱਚ ਬਹੁਤ ਵੱਡੀ ਭੈੜ ਆ, ਕਿ ਸ਼੍ਰੋਮਣੀ ਮਤਲਬ ਮੈਂ ਹੁਣ ਜੇ ਲਾਉਣਾ, ਇੱਕ ਇੱਕ ਪਿੰਡ ਦੇ ਵਿੱਚ 6-6 ਗੁਰਦੁਆਰੇ ਆ, ਤੇ ਮੈਂ ਜਿੱਲੇ ਜਾਣਾ, ਕਹਿੰਦੇ ਜੀ ਤੁਹਾਡਾ ਸ਼੍ਰੋਮਣੀ ਕਮੇਟੀ ਦਾ ਨਾ ਪ੍ਰਚਾਰ ਬੜਾ ਢਿੱਲਾ। ਤੇ ਮੈਂ ਪੁੱਛਦਾ ਵੀ ਤੁਹਾਡੇ ਪਿੰਡ 'ਚ ਗੁਰਦੁਆਰੇ ਕਿੰਨੇ? ਕਹਿੰਦੇ ਜੀ 6। ਮੈਂ ਕਿਹਾ ਨਿਤਨੇਮ ਸਵੇਰੇ ਹੁੰਦਾ? ਕਹਿੰਦੇ ਹੁੰਦਾ। ਮੈਂ ਕਿਹਾ ਸੋਤਰ ਦਾ ਪਾਠ? ਕਹਿੰਦੇ ਹੁੰਦਾ। ਰਾਤ ਨੂੰ ਮਹਾਰਾਜ ਵੀ ਸੁੱਖ ਆਸਣ ਕਰਦੇ ਆ ਤੇ ਸੰਗਰਾਂਦ ਵੀ ਮਨਾਉਣੇ? ਕਹਿੰਦੇ ਮਨਾਉਣੇ ਆ। ਗੁਰਪੁਰਬ ਵੀ ਮਨਾਉਣੇ, ਤੇ ਪ੍ਰਚਾਰ ਹੋਰ ਕਿਹੜਾ ਚਾਹੀਦਾ? ਇੱਕ ਬਹਾਨਾ ਬਣਾਇਆ ਆਪਾਂ ਸਾਰਿਆਂ ਨੇ, ਗੁੱਸਾ ਨਾ ਕਰਿਓ, ਕਈ ਵਾਰੀ ਗੁੱਸਾ ਕਰ ਜਾਣਗੇ, ਕਿ ਪ੍ਰਚਾਰ ਹੋਰ ਕਿੱਥੋਂ ਆਉਣਾ? ਇਹੋ ਹੀ ਪ੍ਰਚਾਰ ਆ ਜਿਹਨੂੰ ਆਪਾਂ ਦੂਏ ਦੇ ਮੌਰਾਂ ਤੇ ਸਿੱਟ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਧਾ ਜਿੰਨਾ ਬਜਟ ਆ, ਉਹ ਧਰਮ ਪ੍ਰਚਾਰ ਤੇ ਜਾਂਦਾ। ਤੇ ਤੁਸੀਂ ਜੇ ਆਪਣਾ ਇੱਕ ਤਖੱਲਸ ਕਰ ਲਓ, ਆ ਸਾਡੇ ਗੁਰਮਤਿ ਦਾ ਰਸਾਲਾ ਛਪਦਾ, ਇਹਨੂੰ ਜੇ ਰਸਾਲੇ ਨੂੰ ਤੁਸੀਂ ਲਵਾ ਲਓ, ਕਿੰਨੀ ਕੀਮਤ ਆ ਜੀ ਪ੍ਰਿਆਮ ਸਾਹਿਬ? 20 ਰੁਪਏ ਨਹੀਂ, ਉਦਾਂ ਜਿਹੜੀ ਲਾਈਫ ਮੈਂਬਰਸ਼ਿਪ ਗੁਰਮਤਿ ਪ੍ਰਕਾਸ਼ ਲਓ, ਮਹੀਨੇ ਦੇ ਵਿੱਚ ਇੱਕ ਆਉਂਦਾ, ਉਹਦੀ ਕੀਮਤ ਕਿੰਨੀ ਆ? ਮੈਂ ਉਹਨੂੰ ਰੱਦੀ ਨਹੀਂ ਕਹੂੰਗਾ। ਜੇ ਕਾਗਜ਼ਾਂ ਦਾ ਤੋਲ ਕਰੋਗੇ ਤੇ ਜਿੰਨੇ ਤੁਸੀਂ ਸਾਨੂੰ ਪੈਸੇ ਦੇਣੇ, ਉਦੋਂ ਜ਼ਿਆਦਾ ਉਹਦੀ ਕਾਗਜ਼ਾਂ ਦਾ ਹੀ ਮੁੱਲ ਆ। ਜੇ ਤੁਸੀਂ ਆਪਣੇ ਘਰ ਘਰ 'ਚ ਗੁਰਮਤਿ ਪ੍ਰਕਾਸ਼ ਲਵਾ ਲਓ, ਆ ਬੱਚੇ ਵੀ ਪੜ੍ਹਨਗੇ, ਫਿਰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ, ਇਹਨਾਂ ਨੂੰ ਫਿਰ ਪ੍ਰਚਾਰ ਕਰਨ ਦੀ ਨਹੀਂ ਲੋੜ ਪੈਣੀ। ਫਿਰ ਤੁਸੀਂ ਦੇਖੋਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਕਿੱਡਾ ਕੁ ਕਾਰਜ ਕਰ ਰਹੀ ਆ। ਨਿੰਦੀਏ ਨਾ ਕਿਸੇ ਨੂੰ, ਕਹਿੰਦੇ ਰੀਸ ਕਰ ਸੜ ਨਾ। ਰੀਸ ਕੀ ਕਰਨੀ ਆ? ਰੀਸ ਕਰਨੀ ਸਤਿਗੁਰ ਨੇ ਜਿਹਨੇ ਸਾਨੂੰ ਸੰਦਲੀ ਪੈੜਾਂ ਪਾ ਕੇ ਦਿੱਤੀਆਂ, ਉਹਨਾਂ ਪੈੜਾਂ ਤੇ ਚੱਲਣ ਦਾ ਯਤਨ ਕਰੀਏ। ਸੋ ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਆ ਵਲੰਟੀਅਰ, ਜਿਨ੍ਹਾਂ ਨੂੰ ਆਪਾਂ ਵਲੰਟੀਅਰ ਤਾਂ ਕਹਿੰਦੇ, ਜਿਹੜੇ ਦੂਜੇ ਵਲੰਟੀਅਰ ਜਿਨ੍ਹਾਂ ਨੇ ਸਹਿਯੋਗ ਕੀਤਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇਹ ਕੋਈ ਫਾਰਮੈਲਿਟੀ ਨਹੀਂ ਹੋਈ। ਮੈਂ ਬੜੇ ਚਿਰ ਦਾ ਪ੍ਰਚਾਰ ਕਰਨਾ ਜਾਣਦਾ, ਕਈ ਵਾਰੀ ਫਾਰਮੈਲਿਟੀ ਹੁੰਦੀ ਆ। ਤੁਸੀਂ ਰੂਹ ਨਾਲ ਆਏ ਆ, ਮਨ ਕਰਕੇ ਆਏ ਆ, ਤੁਹਾਨੂੰ ਪ੍ਰੇਰਨਾ ਕੀਤੀ ਨਾ ਪ੍ਰਚਾਰਕਾਂ ਨੇ ਤੇ ਤਾਂ ਤੁਸੀਂ ਆਏ ਆ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਜਿੰਨੇ ਵੀ ਬੱਚਿਆਂ ਨੇ ਖੰਡੇ ਬਾਟੇ ਦੀ ਪੌਲ ਛਕਣੀ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਪਰਿਵਾਰ ਦੇ ਸਾਰੇ ਜੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੰਤ ਦੇ ਵਿੱਚ ਮੈਂ ਆਪਣੀ ਭੈਣ ਬੀਬੀ ਮਨਜੀਤ ਕੌਰ ਜੀ, ਸਰਦਾਰ ਬਰਿਆਮ ਸਿੰਘ, ਸਾਰੇ ਸਾਡੇ ਪ੍ਰਚਾਰਕ ਤੇ ਉਚੇਚੇ ਤੌਰ ਤੇ ਜਿੰਨੇ ਵਲੰਟੀਅਰ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਭਾਈ ਰੇਸ਼ਮ ਸਿੰਘ ਹੋਣੀ ਬੈਠੇ, ਜਿਹੜੇ ਬਾਬਾ ਬਘੇਲ ਸਿੰਘ ਦੀ ਇਸ ਸਮਾਧ ਦੇ ਪ੍ਰਧਾਨ ਵੀ ਆ, ਪ੍ਰਿੰਸੀਪਲ ਹਰਜਿੰਦਰ ਸਿੰਘ ਜੀ ਬੈਠੇ ਆ, ਇਹ ਵੀ ਸਾਰੇ ਸਹਿਯੋਗ ਕਰਦੇ ਹਮੇਸ਼ਾ ਹੀ। ਸੋ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰ ਦਾ ਕੰਮ ਅੱਜ ਦਾ ਨਹੀਂ, 105 ਸਾਲ ਤੋਂ ਆਰੰਭਿਆ ਆ। ਠੀਕ ਆ, ਕਈ ਵਾਰੀ ਮੇਰੇ ਵਰਗੇ।